ਮੰਮੀ ਜੀ, ਮੈਂ ਤਾਂ ਇਹ ਸੋਚਦੀ ਆ ਵੀ ਇਹੋ ਜਿਹੀ ਮਾਂ ਦੀ ਕਿਹੜੀ ਮਜਬੂਰੀ ਹੋ ਗਈ ਹੋਣੀ ਜਿਹਨੇ ਆਪਦੀ ਜ਼ਮੀਨ ਪਿੱਛੇ ਪੁੱਤ ਦਾ ਸੌਦਾ ਕਰ ਲਿਆ।
ਨਾ ਇਹ ਤਾਂ ਮੈਨੂੰ ਪਤਾ ਹੈ ਵੀ ਤੂੰ ਦਾਰੂ ਛੱਡਣ ਵਾਲਾ ਬੰਦਾ ਹੈ ਨਹੀਂ, ਪਰ ਮੈਨੂੰ ਗੱਲ ਇਹ ਦੱਸੇਗਾ ਵੀ ਹੁਣ ਆਹ ਨਵਾਂ ਡਰਾਮਾ ਤੇਰਾ ਕੀ ਚੱਲਦਾ?
ਕੋਈ ਗੱਲ ਨਹੀਂ ਮੰਮੀ, ਜੋ ਕੁਛ ਮੇਰੀ ਤਕਦੀਰ 'ਚ ਲਿਖਿਆ ਉਹ ਮੇਰੇ ਨਾਲ ਹੋਈ ਜਾਂਦਾ ਹੈ। ਬਾਕੀ ਨਾਲੇ ਲਿਖੀਆਂ ਨੂੰ ਟਾਲ ਕੌਣ ਸਕਦਾ ਹੈ?
ਨਹੀਂ ਕਹਿੰਦੇ, ਟੈਨਸ਼ਨ ਵਾਲੀ ਤਾਂ ਕੋਈ ਗੱਲ ਨਹੀਂ, ਬਸ ਊਂ ਹੀ ਕਦੇ ਕਦੇ ਐਂ ਜਿਹਾ ਜੀ ਕਰਦਾ ਨਾ ਘਰ-ਬਾਰ ਛੱਡ ਕੇ ਕਿਧਰੇ ਵਗ ਹੀ ਜਾਵਾਂ।
ਇਹਨਾਂ ਨੂੰ ਦੋਵਾਂ ਨੂੰ ਨਾ ਜਿੰਨਾ ਦੂਰ ਰੱਖਿਆ ਜਾਵੇ ਉਨਾ ਵਧੀਆ।
ਜਸ਼ਨ ਯਾਰ, ਮੇਰਾ ਪਰਸ ਨਹੀਂ ਲੱਭਿਆ, ਮੈਂ ਸਾਰਾ ਕਮਰਾ ਲੱਭ ਲਿਆ।
ਬੋਲੋ। ਬੈੱਡ 'ਚ ਦੇਖ ਲੈਂਦੇ।
ਬੈੱਡ 'ਚ ਕਿੱਥੇ ਦੇਖਿਆ ਮੈਂ, ਪਤਾ ਨਹੀਂ ਕਿੱਥੇ ਕਿੱਥੇ ਰੱਖ ਦਿੰਨੀ ਹੈਗੀ।
ਕਿੱਥੇ ਰੱਖਣ ਨੂੰ ਕੀ ਰੱਖਿਆ ਮੈਂ ਕਿੱਥੇ? ਤੁਹਾਡਾ ਹੀ ਨਹੀਂ ਪਤਾ ਲੱਗਦਾ ਤੁਸੀਂ ਕਿੱਥੇ ਚੀਜ਼ਾਂ ਰੱਖ ਦਿੰਦੇ ਹੋ।
ਚੱਲ ਗੱਡੀ 'ਚ ਪਿਆ ਹੋਣਾ ਮੈਨੂੰ ਲੱਗਦਾ ਯਾਰ।
ਮਾੜਾ ਜਿਹਾ ਨਾ ਧਿਆਨ ਨਾਲ ਰੱਖਿਆ ਕਰੋ ਚੀਜ਼ਾਂ, ਆਪ ਇੱਧਰ ਉੱਧਰ ਕਰਕੇ।
ਚੱਲ ਮੇਰੀ ਗੱਲ ਸੁਣ, ਮੈਂ ਸੰਗਰੂਰ ਜਾ ਕੇ ਆਉਣਾ, ਠੀਕ ਹੈ?
ਕੀ ਕਰਨ ਚੱਲੇ ਸੰਗਰੂਰ ਤੁਸੀਂ?
ਹੁਣ ਕੁਛ ਕਰਨ ਚੱਲਿਆ ਵੀ ਆ, ਕੁਛ ਕਰਨ ਚੱਲਿਆ ਵੀ ਨਹੀਂ, ਦੋਵੇਂ ਚੀਜ਼ਾਂ ਸਮਝ ਲਾ ਤੂੰ।
ਮਤਲਬ?
ਮਤਲਬ ਪੁੱਤ ਤੈਨੂੰ ਮੈਂ ਦੱਸ ਦਿੰਨੀ ਆ, ਜਦੋਂ ਬੰਦਾ ਘਰੋਂ ਬਾਹਰ ਕੰਮ ਤੇ ਜਾਂਦਾ ਨਾ, ਪਹਿਲਾਂ ਤਾਂ ਬੰਦੇ ਨੂੰ ਪੁੱਛੀਦਾ ਨਹੀਂ ਹੁੰਦਾ ਕਿੱਥੇ ਚੱਲੇ ਆ, ਕਿਉਂ ਚੱਲੇ ਆ, ਚੰਗਾ ਨਹੀਂ ਲੱਗਦਾ। ਬੰਦੇ ਨੇ ਤਾਂ ਕਬੀਲਦਾਰੀ ਦੇ ਹੱਕ 'ਚ 100 ਥਾਂ ਬਾਹਰ ਆਉਣਾ ਜਾਣਾ, ਠੀਕ ਹੈ ਨਾ ਪੁੱਤ?
ਮੰਮੀ ਜੀ, ਜੇ ਆਪਾਂ ਨਹੀਂ ਪੁੱਛਾਂਗੇ ਭਲਾਂ ਦੀ ਹੋਰ ਕੌਣ ਪੁੱਛੂਗਾ?
ਪੁੱਤ ਪੁੱਛ ਜਿੱਦਾਂ ਮਰਜੀ, ਪਰ ਕਿੱਥੇ ਚੱਲੇ ਆ ਇਹ ਨਹੀਂ ਪੁੱਛਣਾ। ਤੇਰੇ ਪੇਕੀ ਰਿਵਾਜ ਹੋਊਗਾ ਪੁੱਤ, ਸਾਡੇ ਤਾਂ ਹੈ ਨਹੀਂ ਰਿਵਾਜ। ਮੈਂ ਤਾਂ ਅੱਜ ਤੱਕ ਨਹੀਂ ਤੇਰੇ ਪਿਓ ਨੂੰ ਪੁੱਛਿਆ ਵੀ ਤੂੰ ਕਿੱਥੇ ਚੱਲਿਆ। ਤੂੰ ਦੇਖ ਲੈ ਕਿਵੇਂ ਤੂੰ ਇੱਥੇ ਚੱਲਾਂ, ਤੂੰ ਕਿੱਥੇ ਚੱਲਾਂ, ਤੂੰ ਉੱਥੇ ਚੱਲਾਂ, ਚੰਗਾ ਨਹੀਂ ਲੱਗਦਾ ਪੁੱਤ। ਅੱਗੇ ਵਾਸਤੇ ਮੈਂ ਤੇਰੇ ਮੂੰਹੋਂ ਸੁਣਨਾ ਨਹੀਂ। ਮੇਰੀ ਗੱਲ ਦਾ ਗੁੱਸਾ ਨਾ ਕਰੀ, ਕਹੇ ਤੇ ਤਾਂ ਤੂੰ ਗੁੱਸਾ ਕਰੇਂਗੀ ਵੀ ਮੰਮੀ ਨੇ ਮੈਨੂੰ ਟੋਕਤਾ। ਪੁੱਤ ਤੂੰ ਨਵੀਂ ਸਮੀ ਆ, ਇਸ ਘਰ ਦੇ ਜਿਹੜੇ ਰੀਤੀ ਰਿਵਾਜ ਆ ਤੈਨੂੰ ਮੈਂ ਹੀ ਸਿਖਾਉਣੇ ਆ। ਜੇ ਮੈਂ ਨਹੀਂ ਦੱਸਣੇ ਸਿਖਾਉਣੇ ਤਾਂ ਹੋਰ ਕਿਹਨੇ ਸਿਖਾਉਣੇ ਆ? ਕਿਉਂ ਜੱਸ ਪੁੱਤ?
ਤੇ ਹੋਰ ਸਹੀ ਤਾਂ ਕਹਿੰਦੀ ਹੈ ਮੰਮੀ।
ਹੋਰ
ਮੰਮੀ ਜੀ,
ਚਲੋ ਠੀਕ ਹੈ ਮੰਮੀ, ਜੇ ਤੁਸੀਂ ਕਹਿੰਦੇ ਹੋ ਨਹੀਂ ਪੁੱਛਿਆ ਕਰਦੀ ਅੱਗੇ ਤੋਂ।
ਕਿੱਥੇ ਚੱਲੇ ਇਹ ਤਾਂ ਪੁੱਛਣਾ ਹੀ ਨਹੀਂ, ਕਿੱਥੇ ਮਾੜੀ ਹੁੰਦੀ ਆ। ਠੀਕ ਹੈ ਜੱਸ ਪੁੱਤ, ਮੈਂ ਕੰਮ ਕਰਦੀ ਆ ਕੋਈ। ਜੱਸ, ਤੇਰਾ ਪਿਓ ਪੁੱਤ ਬਾਹਰ ਤੈਨੂੰ ਬੁਲਾਉਂਦਾ ਹੈ।
ਡੈਡੀ ਬੁਲਾਉਂਦੇ ਨੇ ਮੈਨੂੰ?
ਹਾਂ, ਜੱਸ ਸੁਣ ਲੈ ਉਹਦੀ ਗੱਲ।
ਕੰਮ ਆ ਕੋਈ?
ਕੰਮ ਹੀ ਹੋਣਾ ਪੁੱਤ, ਹੁਣ ਮੈਂ ਪਿਓ ਪੁੱਤ ਦੇ ਕਿੱਥੇ ਗੱਲ 'ਚ ਬੋਲਦੀ ਆ ਬਹੁਤਾ।
ਚੱਲ ਮੈਂ ਜਾ ਕੇ ਆਇਆ, ਠੀਕ ਆ?
ਚੱਲ
ਨਾਲੇ ਚੱਲ ਖੜ ਜੂ ਮੈਂ ਡੈਡੀ।
ਚੱਲ ਪੁੱਤ, ਕਰ ਲੈ ਕੀ ਕਰਦੀ ਸੀ ਤੂੰ।
ਕਮਾਲ ਆ, ਬੰਦਾ ਐ ਵੀ ਨਹੀਂ ਪੁੱਛ ਸਕਦਾ ਵੀ ਕਿੱਧਰ ਚੱਲੇ, ਕੀ ਕੰਮ ਚੱਲੇ।
ਹਾਂਜੀ ਡੈਡੀ, ਤੁਸੀਂ ਬੁਲਾਇਆ ਮੈਨੂੰ?
ਨਾ, ਮੈਂ ਤਾਂ ਨਹੀਂ ਬੁਲਾਇਆ ਤੈਨੂੰ। ਕਿਹਨੇ ਕਿਹਾ ਵੀ ਮੈਂ ਬੁਲਾਇਆ ਤੈਨੂੰ?
ਮੈਨੂੰ ਮੰਮੀ ਨੇ ਕਿਹਾ ਗਾ।
ਇਹਨੂੰ ਮੈਂ ਬੁਲਾਇਆ, ਹੁਣ ਮੈਨੂੰ ਇਹ ਨਾ ਕਹੀਂ ਨਾ ਪੁੱਛੀ ਵੀ ਇਹਨੂੰ ਤੇਰਾ ਨਾਂ ਲੈ ਕੇ ਕਿਉਂ ਬੁਲਾਇਆ।
ਉਹ ਤੂੰ ਕੀ ਬੋਲੀ ਜਾਨੀ ਆ, ਕੀ ਕਹੀ ਜਾਨੀ ਆ, ਕੁਛ ਦੱਸ ਤਾਂ ਦੇ।
ਕੀ ਦੱਸਾਂ ਤੈਨੂੰ ਪਤਾ ਨਹੀਂ? ਮੇਰੀ ਗੱਲ ਸੁਣ ਜੱਸ, ਤੇਰਾ ਹੋਇਆ ਪੁੱਤ ਨਵਾਂ ਨਵਾਂ ਵਿਆਹ, ਮੈਂ ਨਹੀਂ ਚਾਹੁੰਦੀ ਵੀ ਤੂੰ ਤੀਵੀਂ ਦੇ ਥੱਲੇ ਲੱਗੇ। ਤੈਨੂੰ ਉਹ ਜਾਣ ਲੱਗੇ ਨੂੰ ਪੁੱਛਣ ਲੱਗੀ ਸੀ ਨਾ ਵੀ ਕਿੱਥੇ ਚੱਲਾਂ, ਸਾਡੇ ਨਹੀਂ ਪੁੱਛਦੇ ਏਦਾਂ, ਉਹਨੂੰ ਦੱਸ ਦੇ।
ਉਹ ਮੰਮੀ, ਇਹ 'ਚ ਥੱਲੇ ਲੱਗਣ ਵਾਲੀ ਕੀ ਗੱਲ ਆ? ਨਾਲੇ ਮੈਂ ਕੀ ਦੱਸਣ ਲੱਗਿਆ ਸੀ ਉਹਨੂੰ, ਇਹ ਤਾਂ ਦੱਸ ਤੂੰ।
ਆਹੋ, ਉਹ ਤਾਂ ਮੈਂ ਆ ਗਈ ਮੌਕੇ ਤੇ, ਜੇ ਮੈਂ ਨਾ ਆਉਂਦੀ ਤੂੰ ਦੱਸ ਹੀ ਦੇਣਾ ਸੀ। ਨਾਲੇ ਤੁਹਾਨੂੰ ਦੋਹਾਂ ਨੂੰ ਮੈਂ ਕਿੰਨੀ ਵਾਰ ਕਿਹਾ ਵੀ ਹਜੇ ਕਿਸੇ ਨੂੰ ਵੀ ਘਰ ਦੇ ਬਾਹਰਲੇ ਜੀ ਨੂੰ ਇਹ ਨਹੀਂ ਦੱਸਣਾ ਜਿੰਨਾ ਟਾਈਮ ਆਪਣਾ ਕੰਮ ਨਹੀਂ ਬਣਦਾ।
ਉਹ ਕੀ ਬੋਲੀ ਜਾਨੀ ਆ? ਕਿਉਂ ਤੂੰ ਮੁੰਡੇ ਦੇ ਮਗਰ ਪਈਆਂ? ਕੁਛ ਗੱਲ ਤਾਂ ਦੱਸ ਦੇ, ਗੱਲ ਕੀ ਆ?
ਲੈ ਦੱਸ, ਇਹਨੂੰ ਦੱਸ ਪਹਿਲਾਂ, ਕਿੱਡਾ ਇਹ ਘਰ ਦਾ ਪ੍ਰਧਾਨ ਹੈ, ਸਾਰੀ ਗੱਲ ਤੈਨੂੰ ਪੁੱਛ ਗਿੱਛ ਕੇ ਕਰੀਏ।
ਆਹੋ, ਮੈਂ ਘਰ ਦਾ ਪ੍ਰਧਾਨ ਹੀ ਆ।
ਆਹ ਆਇਆ ਵੱਡਾ ਪ੍ਰਧਾਨ।
ਓਏ।
ਚੁੱਪ ਕਰ ਜੱਸ। ਮੈਂ ਤਾਂ ਤੈਨੂੰ ਪੁੱਤ ਐਂ ਕਹਿੰਦੀ ਸੀ, ਵਿਆਹ ਸਵੇਰ ਦੀ ਦੇਖੀ ਨਹੀਂ, ਜਾਂ ਉਹਨੂੰ ਦੇਖਿਆ ਪੁੱਤ, ਹੈਗੀ ਵੀ ਆ ਕਿ ਮਰ ਮੁਰ ਗਈ?
ਮੰਮੀ, ਮੈਂ ਤੈਨੂੰ ਕਿੰਨੀ ਵਾਰ ਕਿਹਾ, ਮੈਨੂੰ ਜਿਹੜਾ ਮਰਜ਼ੀ ਕੰਮ ਕਹਿ ਦਿਆ ਕਰ ਹੋਰ, ਪਰ ਮੈਨੂੰ ਉਹਦੇ ਕਮਰੇ 'ਚ ਜਾਣ ਨੂੰ ਨਾ ਕਿਹਾ ਕਰ। ਮੈਂ ਜਦੋਂ ਵੀ ਉੱਥੇ ਜਾਂਦਾ ਨਾ, ਮੇਰਾ ਖੂਨ ਖੌਲਦਾ ਉਹਨੂੰ ਦੇਖ ਕੇ।
ਬੇ ਪੁੱਤ, ਮੇਰੀ ਗੱਲ ਸੁਣ, ਜੇ ਮੈਂ ਬਹੂ ਨੂੰ ਭੇਜੂੰਗੀ ਕੀ ਪਤਾ ਉਹਨੂੰ ਆਪਣੀਆਂ ਗੱਲਾਂ 'ਚ ਨਾ ਲੈ ਲਵੇ। ਤੈਨੂੰ ਇਹ ਮੋਮੋ ਠਗਣੀ ਦਾ ਪਤਾ ਤਾਂ ਹੈ, ਬਹੁਤ ਚਤਰ ਚਲਾਕ ਜਨਾਨੀ ਹੈ। ਫਿਰ ਨੂੰਹ ਕੀ ਸੋਚੂਗੀ, ਆਪਣੇ ਵਿਰੁੱਧ ਭੜਕਾਤਾ, ਕੀ ਕਰਾਂਗੇ ਆਪਾਂ? ਮੇਰਾ ਜਾਣ ਨੂੰ ਰੂਹ ਨਹੀਂ ਕਰਦੀ। ਤੂੰ ਦੇਖਿਆ ਪੁੱਤ, ਜੇ ਤੈਨੂੰ ਕੁਛ ਕਹੂਗੀ, ਉੱਚੀ ਆਵਾਜ਼ 'ਚ ਗੱਲ ਕਰੂਗੀ, ਫਿਰ ਮੈਨੂੰ ਬੁਲਾ ਲਈ, ਮੈਂ ਆ ਜਾਊਂਗੀ। ਜਾ ਜਾ ਆ ਮੇਰਾ ਸੋਹਣਾ, ਜਾ ਮੇਰਾ ਸੋਹਣਾ, ਜਾ ਕੇ ਆ।
ਜੇ ਤੂੰ ਪਹਿਲਾਂ ਹੀ ਆਪ ਵਗ ਜੇ ਮਾਂ। ਚੱਲ ਦੇਖ ਕੇ ਆਉਂਦਾ ਮੈਂ।
ਚੱਲ ਜਾਇਆ ਪੁੱਤ, ਜਾਇਆ। ਨਾ ਮੈਨੂੰ ਇਹ ਦੱਸ, ਤੂੰ ਕਰੀ ਕੀ ਜਾਨੀ ਆ? ਉਹ ਕੁਛ ਦੱਸ ਤਾਂ ਦਿਆ ਕਰ ਮਾੜਾ ਮੋਟਾ।
ਮੈਂ ਕੀ ਕਰਦੀ ਆ, ਕੀ ਕਹਿੰਨੀ ਆ ਨਾ, ਬਹੁਤ ਸੋਚ ਸਮਝ ਕੇ ਕਰਦੀ ਆ। ਤੂੰ ਮੇਰੇ ਤੋਂ ਨਾ ਹੀ ਪੁੱਛਿਆ ਕਰ। ਜਦੋਂ ਕੰਮ ਹੋਊਗਾ ਨਾ, ਮੈਂ ਤੈਨੂੰ ਫੇਰ ਹੀ ਦੱਸੂੰਗੀ। ਤੂੰ ਸਾਡੇ ਕੰਮ 'ਚ ਨਾ ਹੀ ਟੰਗ ਅੜਾਇਆ ਕਰ।
ਨਾ ਟੰਗ ਕਿਉਂ ਨਾ ਡਾਵਾਂ, ਦੱਸੀ ਮੈਨੂੰ। 28 ਸਾਲ ਹੋ ਗਏ ਪੂਰੇ, 28 ਸਾਲ ਤੇ ਨਾਲ ਰਹਿੰਦੇ ਨੂੰ, ਕੁਛ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਕਦੋਂ ਕੀ ਕਰਦੀਆਂ ਤੂੰ।
ਬਸ ਫਿਰ ਜਦੋਂ ਤੈਨੂੰ ਮੇਰਾ 28 ਸਾਲਾਂ ਦਾ ਭੇਤ ਨਹੀਂ ਆਇਆ, 28 ਸਾਲ ਦਾ ਪਤਾ ਨਹੀਂ ਲੱਗਾ, ਹੁਣ ਕੀ ਸੱਤਾ ਚੁੱਲ੍ਹਿਆਂ ਦੀ ਸੁਆਹ ਪਤਾ ਲੱਗਣਾ ਤੈਨੂੰ? ਜਾ ਜਾ ਕੇ ਕੋ ਕੰਮ ਕਰ ਲੈ।
ਉਹ ਤੂੰ ਕੰਮ ਦੀ ਛੱਡ, ਮੈਂ ਤਾਂ ਉਹ ਵੀ ਦੇਖੀ ਜਾਂਦਾ ਜਿਹੜਾ ਹਜੇ ਕੁਛ ਹੋਇਆ ਨਹੀਂ, ਤੇ ਉਹ ਵੀ ਦੇਖੀ ਜਾਂਦਾ ਜਿਹੜਾ ਹੋਣ ਵਾਲਾ ਹਜੇ।
ਹਾਂ।
ਹਾਂ।
ਅੱਛਾ, ਮਾਂ ਕਹਿੰਦੀ ਤੂੰ ਅੰਤਰਜਾਮੀ ਬਾਬਾ ਆ। ਆਇਆ ਵੱਡਾ, ਸਵੇਰ ਦੀ ਰੋਟੀ ਖਾਧੀ ਉਹ ਦੁਪਹਿਰ ਨੂੰ ਯਾਦ ਨਹੀਂ ਰਹਿੰਦੀ ਵੇ ਕਾਹਦੇ ਨਾਲ ਖਾਧੀ ਆ ਕਾਹਦੇ ਨਾਲ ਨਹੀਂ। ਮੈਨੂੰ ਤਾਂ ਇਹ ਡਰ ਹੈ ਮੈਂ ਕਿਤੇ ਤੂੰ ਪੁੱਛਾਂ ਹੀ ਨਾ ਦੇਣ ਲੱਗ ਜਵੇਂ।
ਓਏ ਮੈਂ ਕੋਈ ਪੁੱਛਾ ਪਾਛਾ ਨਹੀਂ ਦਿੰਦਾ, ਬਸ ਇੰਨਾ ਕੁ ਦੱਸ ਦੇ ਤੂੰ ਉਹ ਮੁੰਡੇ ਨੂੰ ਕਹੀ ਕੀ ਜਾਂਦੀ ਸੀ?
ਕੀ ਕਹਿਣਾ ਸੀ, ਤੇਰਾ ਨਹੀਂ ਦਿਮਾਗ ਕੰਮ ਕਰਦਾ? ਨਾਲੇ ਤੂੰ ਇਹ ਸੋਚ ਮੈਂ ਤਾਂ ਜਨਮ ਦੇਣ ਵਾਲੀ ਮਾਂ ਜਸ ਤੋਂ ਦੂਰ ਕਰਤੀ, ਫੇ ਆਹ ਬਹੂ ਜਿਹੀ ਜਸ਼ਨ ਇਹ ਕੀ ਚੀਜ਼ ਹੈ? ਉਹ ਬਹੂ ਨੂੰ ਦੱਸਣ ਲੱਗਿਆ ਸੀ ਕਿ ਮੈਂ ਕਿੱਥੇ ਚੱਲਣਾ ਕਿੱਥੇ ਨਹੀਂ। ਜੇ ਇਹ ਅੱਜ ਬਹੂ ਨੂੰ ਦੱਸ ਕੇ ਜਾਂਦਾ, ਇਹ ਤਾਂ ਬਹੂ ਦੇ ਥੱਲੇ ਲੱਗ ਜਾਂਦਾ। ਫੇਰ ਆਪਾਂ ਕੀ ਕਰਦੇ ਜੇ ਆਪਣੇ ਹੱਥੋਂ ਬਾਹਰ ਨਿਕਲ ਜਾਂਦਾ? ਇਸੇ ਕਰਕੇ ਤਾਂ ਕਹਿੰਨੀ ਆ ਬਈ ਮੈਂ ਤਾਂ ਇਹਦੀ ਮਾਂ ਦੂਰ ਕਰਤੀ। ਆ ਜਸ਼ਨ ਇਹ ਕਿਹੜੇ ਬਾਗ ਦੀ ਮੂਲੀ ਆ? ਮੈਂ ਤਾਂ ਇਹ ਵੀ ਐ ਕਰ ਦਊਂ।
ਆ ਤੂੰ ਬਹੁਤ ਚੰਗਾ ਕਰਿਆ। ਨਾਲੇ ਮੇਰੀ ਇੱਕ ਗੱਲ ਹੋਰ ਸੁਣ ਧਿਆਨ ਦੇ ਨਾਲ, ਇਹਨਾਂ ਨੂੰ ਦੋਵਾਂ ਨੂੰ ਨਾ ਜਿੰਨਾ ਦੂਰ ਰੱਖਿਆ ਜਾਵੇ ਉਨਾ ਵਧੀਆ।
ਤੂੰ ਤਾਂ ਰਹਿਣਾ ਹੀ ਦੇ, ਮੈਨੂੰ ਪਤਾ ਮੈਂ ਕੀ ਕਰਨਾ ਕੀ ਨਹੀਂ। ਮੈਨੂੰ ਸਿਖਾਉਣ ਦੀ ਨਾ ਲੋੜ ਨਹੀਂ ਹੈਗੀ, ਆਪਣੀ ਅਕਲ ਆਪਣੇ ਕੋਲ ਰੱਖ। ਮੈਨੂੰ ਮੇਰੀ ਮਾਂ ਦੀ ਦਿੱਤੀ ਅਕਲ ਬਥੇਰੀ ਹੈ।
ਉਹ ਚੱਲ ਚੰਗਾ, ਕੁਛ ਖਾਣ ਨੂੰ ਲਿਆ ਦੇ, ਢਿੱਡ 'ਚ ਚੂਹੇ ਗੁੜ ਗੁੜ ਕਰੀ ਜਾਂਦੇ ਨੇ।
ਅੱਛਾ, ਆਪੇ ਖਾ ਲਾ ਜੋ ਖਾਣਾ, ਰੋਟੀਆਂ ਬਣੀਆਂ ਪਈਆਂ, ਭਿੰਡੀਆਂ ਦੀ ਸਬਜ਼ੀ ਬਣੀ ਪਈ ਆ। ਮੈਂ ਕੀ ਤੇਰੀ ਨੌਕਰ ਲੱਗੀ ਆ ਜਿਹੜੀ ਤੈਨੂੰ ਰੋਟੀਆਂ ਚਾਹਾਂ ਲਿਆ ਕੇ ਮੰਜੇ ਤੇ ਦਵਾਂ? ਤੇਰੀਆਂ ਕਿਹੜਾ ਟੁੱਟੀਆਂ ਆ ਵੀ ਤੂੰ ਰੋਟੀ ਨਹੀਂ ਪਾ ਕੇ ਖਾ ਸਕਦਾ? ਚੰਗਾ, ਮੇਰੇ ਤਾਂ ਢੂਈ ਦੁਖਦੀ ਆ, ਮੈਂ ਤਾਂ ਆਰਾਮ ਕਰਨ ਲੱਗੀ ਆ।
ਕਰ ਲਾ ਕਰ ਲਾ ਕਰ ਲਾ। ਸ਼ੁਕਰ ਹੈ ਲੈ, ਇਹਦੇ ਪਿੱਛੇ ਲੱਗ ਕੇ ਮੈਂ ਤਾਂ ਬੌਲੇ ਬੰਦੇ ਨੇ ਉਹਦੇ ਨਾਲ ਵੀ ਵਿਗਾੜ ਲਈ। ਉਹ ਇੰਨੀ ਵੀ ਮਾੜੀ ਨਹੀਂ ਸੀ, ਚੱਲ ਕਦੇ ਨਾ ਕਦੇ ਭੁੱਲ ਭੁਲੇਖੇ ਚਾਹ ਪਾਣੀ ਤਾਂ ਪੁੱਛ ਹੀ ਲੈਂਦੀ ਸੀ।
ਵੇ ਖੜ ਜਾ, ਲੈ ਆ ਗਿਆ ਵੇ। ਨਾ ਮੇਰੀ ਗੱਲ ਸੁਣ, ਤੇ ਮੇਰੀ ਗੱਲ ਸੁਣ ਲੈ।
ਹਾਂ ਹਾਂ,
ਮੂੰਹ ਤੇ ਪੀ ਫਿਰਦਾ ਰੁੜ ਜਾਣਿਆ, ਗਿਆ ਤਾਂ ਤੇਰੇ ਸਹੁਰੀ ਦੀ, ਉੱਥੇ ਵੀ ਮੂੰਹ ਤੇ ਪੀ ਕੇ ਵਗ ਗਿਆ।
ਸਹੁਰੇ ਮੈਂ ਕਿਉਂ ਸਹੁਰੇ ਜਾਵਾਂ? ਹੈਂ, ਮੈਂ ਕਿਉਂ ਜਾਵਾਂ? ਮੇਰੀ ਗੱਲ ਸੁਣਦੀ ਆ ਮਾਂ? ਮੇਰੇ ਸਾਲ ਦਾ ਕੀ ਜ਼ਹਿਰ ਹੈ।
ਮੁਸਕ ਦੇ ਕਹੀ ਜੀ ਗੰਦੀ ਮਾਰਦੇ ਆ ਦਾਰੂ ਦੀ।
ਉਹ ਨਾ ਮੇਰੇ ਘਰੇ ਆਪ ਆਉਣਗੇ ਚੱਲ ਕੇ, ਮੈਂ ਪ੍ਰਾਹੁਣਾ ਉਹਨਾਂ ਦਾ, ਉਹ ਪ੍ਰਾਹੁਣੇ ਨਹੀਂ ਹੈਗੇ।
ਵੇ ਬੇਸੂਰਿਆ, ਗਾਉਂ ਵੇ ਤਾਂ ਕਹਿੰਦੇ ਹੁੰਦੇ ਨੇ ਗਧੇ ਨੂੰ ਬਾਪ ਬਣਾਉਣਾ ਪੈ ਜਾਂਦਾ, ਉਹ ਤਾਂ ਫੇਰ ਵੀ ਤੇਰਾ ਸਹੁਰਾ ਹੈ।
ਫਿਰ ਹੋਊ ਸਹੁਰਾ, ਮੈਂ ਤਾਂ ਨਹੀਂ ਜਾਂਦਾ ਉਹਨਾਂ ਦੇ। ਉਹ ਆਉਣ ਉਰੇ, ਉਹ ਕਹਿਣ ਵੀ ਪ੍ਰਾਹੁਣਾ ਜੀ ਕੰਮ 'ਤੇ ਲੱਗੋ, ਅਸੀਂ ਪੈਸੇ ਦਿੰਦੇ ਹਾਂ ਤੁਹਾਨੂੰ, ਆਓ ਲੱਗੋ ਕੰਮ 'ਤੇ। ਮੈਂ ਨੌਕਰ ਹਾਂ ਉਹਨਾਂ ਦਾ?
ਵੇ ਤੇਰੇ ਥਈ ਉਹਨਾਂ ਨੂੰ ਕੋਈ ਗਾਉਂ ਹੈਗੀ ਵੀ ਤੈਨੂੰ ਉਹ ਆ ਕੇ ਕਹਿਣਗੇ, ਤੇਰੀ ਉਹ ਕਮਾਈ ਖਾਣਗੇ?
ਬਾਲਾ ਨਾ ਬੋਲਾ ਆ ਨਾ, ਗੇਟ ਲਾ ਦੇ। ਨਾਲੇ ਸਰਾਣੇ ਖੜੀ ਚਾਬਰ ਚਾਬਰ ਕਰੀ ਜਾਂਦੀ ਆ। ਜੇ ਮੇਰੀ ਪੀਤੀ ਲੈ ਗਈ, ਮੈਨੂੰ ਫੇਰ ਜਾਣਾ ਪਊ। ਹਾਂ,
ਹੋਰ ਤਾਂ ਕੋਈ ਕੰਮ ਹੈ ਹੀ ਨਹੀਂ। ਆ ਗਿਆ ਵਗ ਗਿਆ ਠੇਕੇ 'ਚ, ਆ ਗਿਆ ਵਗ ਗਿਆ, ਬੇਸ਼ਰਮ ਕਿਸੇ ਥਾਂ ਦਾ।
ਗੇਟ ਲਾ ਦੇ।
ਚੱਲ ਲਾ ਦਿੰਨੀ ਆ। ਕਿੱਥੋਂ ਇਹੀ ਜੀ ਲਾਦ ਕਰਮਾਂ 'ਚ ਧਰੀ ਪਈ ਸੀ। ਦੇਖ ਲੈ, ਪੈਰਾਂ ਸਿਰ ਰਹਿ ਜਾ ਕਰੋ।
ਉਹ ਖੜ ਜਾ।
ਬਣਿਆ ਖਰਜਾ ਦਾ, ਰੋੜ ਲੈ ਹੁਣ ਇਹਨੂੰ, ਗਾਲ ਲੈ। ਦੇਗਾ ਦੇਗਾ। ਮੈਨੂੰ ਐ ਨਹੀਂ ਸਮਝ ਆਉਂਦੀ ਇਹਨਾਂ ਦੀਆਂ ਕਰਤੂਤਾਂ ਦੇਖ ਕੇ ਮੈਂ ਹੱਸਾਂ ਕਿ ਰੋਵਾਂ।
ਇਹ ਨਹੀਂ ਸਾਹ ਬਚਾਉਂਦਾ ਇਹ ਮੁੰਡਾ ਜਾ, ਇਹਦੇ ਸਹੁਰੇ ਜਾਣ ਦਾ ਮੈਨੂੰ ਇਹ ਕੋਈ ਸਕੀਮ ਲਾਉਣੀ ਪਊ। ਇਹ ਨਾ ਹੋਵੇ ਕਿ ਮਨਪ੍ਰੀਤ ਇਹਨੂੰ ਦੇਖ ਲੇ, ਇਹਦੇ ਨੂੰ ਮੈਂ ਇਹਨੂੰ ਅੰਦਰ ਪਹਿਲਾਂ ਕੁੰਡਾ ਲਾ ਦਾਂ।
ਮੰਮੀ, ਕੀ ਹੋ ਗਿਆ? ਕੁੰਡਾ ਕਾਹਤੋਂ ਲਾਈ ਜਾਂਦੇ ਹੋ?
ਓਹੋ, ਹੌਲੀ ਬੋਲ ਪੁੱਤ ਮਨਪ੍ਰੀਤ, ਤੈਨੂੰ ਪਤਾ ਆ ਤੇਰਾ ਪਿਓ ਡੱਕ ਕੇ ਆ ਗਿਆ ਫੇਰ, ਇੱਥੇ ਰੌਲਾ ਪਾਈ ਜਾਂਦਾ ਸੀ, ਮੈਂ ਤਾਂ ਹੀ ਅੰਦਰ ਹੀ ਕੁੰਡਾ ਲਾਤਾ, ਮੈਂ ਆਖਿਆ ਟਿਕ ਜੂ ਘੜੀ ਘੰਟਾ।
ਅੱਛਾ।
ਹੋਰ ਕੀ ਹੈ।
ਮੰਮੀ, ਤਾਰੀ ਕਿੱਥੇ ਨੇ?
ਤਾਰੀ ਇੱਥੇ ਹੋਊਗਾ ਕਿਤੇ ਤਾਰੀ ਵੀ।
ਪਤਾ ਨਹੀਂ ਕਿੱਧਰ ਨੂੰ ਗਏ। ਅੱਛਾ, ਮੈਂ ਤਾਂ ਤੁਹਾਨੂੰ ਐਂ ਪੁੱਛਣਾ ਸੀ ਮੰਮੀ ਵੀ ਉਧਰੋਂ ਨਾ ਮੇਰੇ ਮੰਮੀ ਦਾ ਤੇ ਭਾਬੀ ਦਾ ਫੋਨ ਆਇਆ ਸੀ, ਉਹ ਕਹਿੰਦੇ ਵੀ ਆ ਕੇ ਸਾਨੂੰ ਮਿਲ ਜਾ, ਨਾਲੇ ਦੋ ਕੁ ਦਿਨ ਲਾ ਜਾ। ਮੈਂ ਪੇਕੇ ਦੋ ਕੁ ਦਿਨ ਲਾਇਆ ਮਾਂ।
ਲੈ, ਹਾਂ ਹਾਂ ਪੁੱਤ, ਕਿਉਂ ਨਹੀਂ, ਇਹਦੇ 'ਚ ਪੁੱਛਣ ਵਾਲੀ ਕਿਹੜੀ ਗੱਲ ਹੈ? ਨਾਲੇ ਚਾਹੇ 2 ਦਿਨ ਹੀ ਲਾਵੇਂ, ਫੇਰ ਵੀ ਇੱਥੇ ਨੂੰ ਤਾਂ ਸੌਖੇ ਕੱਟ ਕੇ ਆਵੇਂਗੀ ਨਾ।
ਮੰਮੀ, ਤੁਸੀਂ ਐਂ ਕਾਹਤੋਂ ਕਹਿੰਦੇ ਹੋ ਵੀ ਇੱਥੋਂ ਨਾਲ ਸੌਖੇ ਕੱਟ ਕੇ ਆਵੇਂਗੀ? ਤੁਹਾਡਾ ਵੀ ਤਾਂ ਜਿਗਰਾ ਹੀ ਆ ਵੀ ਤੁਸੀਂ ਇਸ ਮਾੜੇ ਟਾਈਮ 'ਚ ਕਦੋਂ ਦੇ ਕੱਟ ਰਹੇ ਹੋ। ਤੁਸੀਂ ਵੀ ਤਾਂ ਆਹ ਦਿਨ ਕੱਟਣ ਨੂੰ ਮਜਬੂਰ ਹੋਏ ਹੀ ਹੋ।
ਪੁੱਤ, ਮੇਰੇ ਨਾਲੋਂ ਵੱਡਾ ਤਾਂ ਤੇਰਾ ਸਬਰ ਹੈ, ਜਿਹੜਾ ਤੂੰ ਇੱਥੇ ਕੱਟ ਰਹੀ ਹੈਗੀ, ਉਹ ਮੈਂ ਤੇਰੇ 'ਚ ਦੇਖਿਆ।
ਕੋਈ ਗੱਲ ਨਹੀਂ ਮੰਮੀ, ਜੋ ਕੁਛ ਮੇਰੀ ਤਕਦੀਰ 'ਚ ਲਿਖਿਆ ਉਹ ਮੇਰੇ ਨਾਲ ਹੋ ਹੀ ਜਾਂਦਾ ਹੈ। ਬਾਕੀ ਨਾਲੇ ਲਿਖੀਆਂ ਨੂੰ ਟਾਲ ਕੌਣ ਸਕਦਾ ਹੈ?
ਪੁੱਤ, ਇਸ ਗੱਲੋਂ ਤਾਂ ਅਸੀਂ ਬਹੁਤ ਕਰਮਾਂ ਵਾਲੇ ਹਾਂ ਜੋ ਸਾਨੂੰ ਨੂੰਹ ਦੇ ਰੂਪ 'ਚ ਤੂੰ ਇੱਕ ਧੀ ਮਿਲੀ, ਨਹੀਂ ਤਾਂ ਪੁੱਤ ਪਤਾ ਨਹੀਂ ਸਾਡਾ ਕੀ ਬਣਨਾ ਸੀ।
ਹੈਂ?
ਨਾ ਤੂੰ ਇੱਥੇ?
ਹਾਂ।
ਮੈਂ ਅੰਦਰ ਕਿਹਨੂੰ ਬੰਦ ਕਰਤਾ?
ਉਹ ਮੈਨੂੰ ਕੀ ਪਤਾ ਕਿਹਨੂੰ ਬੰਦ ਕਰਿਆ ਤੈਂ, ਕਿਹੜਾ ਜਾਨਵਰ ਅੰਦਰ ਵਾੜਤਾ ਤੈਂ? ਅੱਛਾ, ਮੁੰਡਾ ਕਿੱਥੇ ਆ?
ਫਿਰ ਇਹਦਾ ਮਤਲਬ ਮੈਂ ਮੁੰਡਾ ਅੰਦਰ ਬੰਦ ਕਰਤਾ? ਮੈਨੂੰ ਤਾਂ ਲੱਗਿਆ ਕਿਤੇ ਤੂੰ ਐ ਇੱਥੇ, ਮੈਂ ਡੱਕ ਕੇ ਬੋਲੀ ਜਾਂਦਾ, ਮੈਂ ਬਾਹਰ ਲਾਤਾ, ਮੈਂ ਘੰਟਾ ਟਿਕ ਜੂ।
ਇਹਦਾ ਮਤਲਬ ਮੰਮੀ ਤਾਰੀ ਅੱਜ ਫੇਰ ਦਿਨੇ ਪੀ ਕੇ ਆ ਗਏ।
ਉਹ ਪੁੱਤ, ਤੂੰ ਫਿਕਰ ਨਾ ਕਰ, ਇਹਦਾ ਟੰਗਾ ਤਾਂ ਮੈਂ ਤੋੜਦਾ।
ਤੂੰ ਰਹਿਣ ਦੇ, ਰਹਿਣ ਦੇ, ਟਕਿਆ ਰਹਿ। ਨਾਲੇ ਸਾਹਮਣੇ ਨੂੰ ਸਮਝਾਉਣ ਵਾਸਤੇ ਨਾ ਬੰਦੇ ਨੂੰ ਆਪ ਸਹੀ ਹੋਣਾ ਰਹਿ ਚਾਹੀਦਾ ਹੈ। ਤੂੰ ਤਾਂ ਆਪ ਡੱਕਿਆ ਰਹਿਣਾ ਗਾ ਦਿਨ ਰਾਤ।
ਓਏ ਆਹੀ ਤਾਂ ਮੈਂ ਗਲਤੀ ਕਰ ਬੈਠਾ, ਜਿਹੜਾ ਆਪ ਛੱਡਣ ਦੀ ਬਜਾਏ ਉਹਨੂੰ ਵੀ ਨਾਲ ਲਾ ਲਿਆ।
ਪਰ ਅੱਜ ਤੋਂ ਬਾਅਦ ਮੈਂ ਤੇਰੇ ਸਿਰ ਦੀ ਸਹੁੰ ਖਾਨਾ, ਜਾਂ ਤੂੰ ਦਾਰੂ ਨੂੰ ਹੱਥ ਵੀ ਲਾਵਾਂ।
ਹੈਂ, ਤੇਰੇ ਵਰਗਾ ਬੰਦਾ, ਤੇਰੇ ਵਰਗਾ ਬੰਦਾ ਆਪਦੀ ਜ਼ਬਾਨ ਚੋਂ ਇਹ ਗੱਲ ਕਹਿ ਕਿਵੇਂ ਸਕਦਾ ਹੈ? ਮੈਂ ਕਿਵੇਂ ਭਰੋਸਾ ਕਰ ਲਾਂ ਤੇਰੇ ਤੇ?
ਉਹ ਮੇਰੇ ਤੇ ਭਰੋਸਾ ਕਰ, ਮੈਂ ਪਿੱਛੇ ਹੋਈਆਂ ਗਲਤੀਆਂ ਨਾ ਸੁਧਾਰਨਾ ਚਾਹੁੰਦਾ। ਸੱਚੀ ਲੈ, ਮੈਂ ਅੱਜ ਤੋਂ ਬਾਅਦ ਦਾਰੂ ਨੂੰ ਹੱਥ ਵੀ ਨਹੀਂ ਲਾਉਂਦਾ। ਆ ਨਾਲੇ ਪੁੱਤ ਤੂੰ ਫਿਕਰ ਨਾ ਕਰੀ ਧੀਏ, ਆਪਾਂ ਮਿਲ ਕੇ ਨਾ ਉਹਨੂੰ ਸਿੱਧੇ ਰਾਹ ਤੇ ਲੈ ਕੇ ਆਵਾਂਗੇ, ਠੀਕ ਆ?
ਠੀਕ ਆ ਡੈਡੀ, ਇਹ ਤਾਂ ਬਹੁਤ ਵਧੀਆ ਗੱਲ ਆ ਵੀ ਜਿਹੜਾ ਤੁਸੀਂ ਆਪ ਸੁਧਰ ਗਏ, ਬਸ ਇੰਨਾ ਹੀ ਬਹੁਤ ਆ।
ਹਾਂ।
ਤੁਸੀਂ ਘਰ 'ਚ ਦੋ ਹੀ ਬੰਦੇ ਸੀ, ਦੋਨੇ ਨਹੀਂ ਸਾਡੀ ਗੱਲ ਸੁਣਦੇ ਸੀ, ਤਾਂ ਅਸੀਂ ਵੀ ਕਿਹਨੂੰ ਕਹਿੰਦੇ।
ਹਾਂ ਕਿਆ ਪੁੱਤ ਤੂੰ?
ਮੈਂ ਇੱਥੇ ਤੁਹਾਡੇ ਕੋਲ ਨਹੀਂ ਆਇਆ, ਠੀਕ ਆ? ਮੈਂ ਮੇਰੀ ਮਾਂ ਦੇ ਕਹਿਣ ਤੇ ਦੇਖਣ ਆਇਆ ਸਿਰਫ।
ਪੁੱਤ, ਮੈਂ ਵੀ ਤਾਂ ਤੇਰੀ ਮਾਂ ਐ, ਇਹੋ ਜਿਹੀਆਂ ਗੱਲਾਂ ਕਿਉਂ ਕਰਦਾ ਹੈ? ਕਿਉਂ ਮੇਰਾ ਕਾਲਜਾ ਫੂਕਦਾ ਹੈ?
ਰਹਿਣ ਦਿਓ, ਆ ਤੁਹਾਡੇ ਡਰਾਮੇ ਬਹੁਤ ਦੇਖੇ ਹੋਏ ਨੇ ਮੈਂ, ਮੇਰੇ ਸਾਹਮਣੇ ਨਾ ਕਰਿਆ ਕਰੋ, ਕੋਈ ਅਸਰ ਨਹੀਂ ਹੁੰਦਾ ਇਹਨਾਂ ਦਾ।
ਪੁੱਤ, ਤੂੰ ਕਦੇ ਤਾਂ ਮੇਰੀ ਗੱਲ ਸੁਣ, ਮੈਂ ਤੈਨੂੰ ਕਹਿਣਾ ਕੀ ਚਾਹੁੰਦੀ ਆ।
ਮੈਨੂੰ ਸਭ ਕੁਝ ਪਤਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਜੇ ਕੁਝ ਕਹਿਣਾ ਹੁੰਦਾ ਨਾ ਜਾਂ ਮੈਨੂੰ ਸੁਣਾਉਣਾ ਹੁੰਦਾ, ਇਹ ਚੀਜ਼ਾਂ ਪਹਿਲਾਂ ਸੋਚਣੀਆਂ ਸੀ। ਜਦੋਂ ਲੱਗ ਕੇ ਜ਼ਮੀਨ ਦੇ ਲਾਲਚ ਪਿੱਛੇ ਮੇਰਾ ਸੌਦਾ ਕਰਿਆ।
ਪੁੱਤ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ? ਤੂੰ ਕਦੇ ਤਾਂ ਸੱਚ ਸੁਣ ਲਾ, ਮੇਰੇ ਅੰਦਰ ਕਿਹੜੇ ਭਾਂਬੜ ਮੱਚਦੇ ਨੇ।
ਕੋਈ ਭਾਂਬੜ ਨਹੀਂ ਮੱਚਦੇ ਤੇਰੇ ਅੰਦਰ, ਸਿਰਫ ਤੇ ਸਿਰਫ ਇਹ ਡਰਾਮਿਆਂ ਦੇ ਭਾਂਬੜ ਨੇ ਜਿਹੜੇ ਹਰ ਵਕਤ ਹੀ ਮੱਚਦੇ ਰਹਿੰਦੇ ਨੇ ਤੇ ਹਰ ਵਕਤ ਡਰਾਮਾ ਆ ਚਿਹਰੇ ਤੇ ਰਹਿੰਦਾ।
ਪੁੱਤ, ਤੂੰ ਕਿਉਂ ਹਰੇਕ ਗੱਲ ਨੂੰ ਡਰਾਮਾ ਸਮਝਦਾ ਹੈ?
ਹਾਂ ਮੰਮੀ, ਆਇਆ ਮੈਂ।
ਪੁੱਤ, ਗੱਲ ਤਾਂ ਸੁਣ ਜਾ। ਕਿਹਨੂੰ ਆਪਦਾ ਦੁੱਖ ਦੱਸਾਂ ਮੈਂ? ਮੇਰਾ ਪੁੱਤ ਹੀ ਮੇਰੀ ਗੱਲ ਨਹੀਂ ਮੰਨਦਾ।
ਆ ਪੁੱਤ, ਕੀ ਰੌਲਾ ਪਾ ਰੱਖਿਆ ਥੱਲੇ ਤੁਸੀਂ?
ਓ ਯਾਰ ਰੌਲਾ ਕੀ ਪਾਉਣਾ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਵੀ ਮੈਨੂੰ ਨਾ ਇੱਧਰ ਜਾਣ ਨੂੰ ਕਿਹਾ ਕਰੋ, ਤੁਹਾਡੇ ਪਤਾ ਨਹੀਂ ਗੱਲ ਕਿਉਂ ਨਹੀਂ ਪੱਲੇ ਪੈਂਦੀ ਹੈਗੀ ਇਹ।
ਪੁੱਤ, ਹੋਇਆ ਕੀ ਆ ਤੈਨੂੰ? ਕੀ ਕਹਿੰਦੀ ਉਹ?
ਉਹ ਹੋਣਾ ਕੀ ਆ ਯਾਰ, ਲੈ ਪੁੱਛ ਲੋ ਕੀ ਕਹਿੰਦੀ ਆ। ਆ ਗਈ।
ਹਾਂ ਨੀ, ਕੀ ਕਹਿੰਦੀ ਮੇਰੇ ਪੁੱਤ ਨੂੰ ਤੂੰ?
ਮੈਂ ਕੀ ਕਿਹਾ? ਮੈਂ ਤਾਂ ਭੈਣੇ ਕੁਝ ਵੀ ਨਹੀਂ ਕਿਹਾ ਇਹਨੂੰ।
ਤੈਨੂੰ ਕੁਛ ਕਹਿਣ ਦੀ ਲੋੜ ਵੀ ਨਹੀਂ। ਤੈਨੂੰ ਮੈਂ ਅੱਗੇ ਵੀ 50 ਵਾਰੀ ਕਿਹਾ ਵੀ ਮੇਰੇ ਪੁੱਤ ਤੋਂ ਦੂਰ ਰਿਹਾ ਕਰ। ਕਿਉਂ ਬੱਸ 'ਚ ਕਰਨ ਨੂੰ ਫਿਰਦੀ ਮੇਰੇ ਪੁੱਤ ਨੂੰ? ਐ ਨਹੀਂ ਬੱਸ 'ਚ ਹੁੰਦਾ।
ਉਹ ਜੱਸ ਪੁੱਤ, ਤੂੰ ਜਿਹੜੇ ਕੰਮ ਜਾਂਦਾ ਸੀ ਜਾ, ਕਾਹਨੂੰ ਤੂੰ ਇਹਦੇ ਮੂੰਹ ਲੱਗਦਾ ਯਾਰ, ਜਾ ਪੁੱਤ।
ਨਾ ਗੱਲ ਸੁਣ, ਆ ਜਿੱਦੇ ਦਾ ਮੁੰਡਾ ਵਿਆਹਿਆ ਹੈਗਾ ਉਹਦੇ ਦੇ ਤੇਰੇ ਖੰਭ ਕੁਝ ਜ਼ਿਆਦੇ ਨਹੀਂ ਲੱਗੇ?
ਇਹ ਖੰਭ ਸਾਨੂੰ ਕੱਟਣੇ ਵੀ ਆਉਂਦੇ ਆ। ਜਿਹੜਾ ਤੂੰ ਨਾ ਫੁਰਫੁਰਾਉਂਦੀ ਫਿਰਦੀ ਆ, ਤੂੰ ਕਹੀਂ ਨਾ ਵੀ ਨਵੀਂ ਬਹੂ ਦੇ ਸਾਹਮਣੇ ਅਸੀਂ ਤੈਨੂੰ ਕੁਝ ਕਹਿਣਾ ਨਹੀਂ। ਤੇਰੀ ਮੈਂ ਨਾ ਹਲਕ 'ਚ ਗੂਠਾ ਦੇ ਕੇ ਜਾਨ ਕੱਢ ਦਊਂਗੀ, ਜਾਨ। ਭੁੱਲ ਕੇ ਵੀ ਜੱਸ ਨੂੰ ਨਾ ਸਾਡੇ ਬਾਰੇ ਕੁਝ ਦੱਸ ਨਾ ਦਈਂ, ਤੈਨੂੰ ਪਤਾ ਹੀ ਆ ਤੇਰਾ ਹਾਲ ਅਸੀਂ ਬਾਅਦ ਚ ਮਾੜਾ ਕਰਾਂਗੇ, ਪਹਿਲਾਂ ਅਸੀਂ ਜੱਸ ਨਾਲ ਕੀ ਕੁਛ ਕਰਾਂਗੇ।
ਨਾ ਨਾ, ਮੇਰੇ ਪੁੱਤ ਬਾਰੇ ਆਏ ਨਾ ਬੋਲ ਭੈਣੇ, ਤੈਨੂੰ ਰੱਬ ਦਾ ਵਾਸਤਾ, ਤੂੰ ਜਿਹੜਾ ਕੁਝ ਕਹੇਂਗੀ ਮੈਂ ਉਹੀ ਕਰਨ ਨੂੰ ਤਿਆਰ ਹਾਂ। ਪਰ ਮੇਰੇ ਪੁੱਤ ਨੂੰ ਇੰਨੀ ਗੱਲ ਦੱਸ ਦੇ ਕਿ ਮੈਂ ਨਹੀਂ ਉਹਨੂੰ ਬੇਗਾਨਾ ਕੀਤਾ, ਉਹਨੂੰ ਬੇਗਾਨਾ ਤੁਸੀਂ ਕੀਤਾ ਮੈਥੋਂ।
ਅੱਛਾ, ਤੂੰ ਸਾਨੂੰ ਪਾਗਲ ਸਮਝਿਆ? ਅਸੀਂ ਆਪਣੇ ਪੈਰ ਤੇ ਆਪ ਕੁਹਾੜੀ ਮਾਰੀਏ? ਅਸੀਂ ਇਹ ਜੱਸ ਨੂੰ ਦਸੀਏ ਕਿ ਉਹਦੀ ਗੁਨੇਗਾਰ ਤੂੰ ਨਹੀਂ, ਅਸੀਂ ਆ। ਪਾਗਲ ਆ ਅਸੀਂ? ਪਾਗਲ ਔਰਤ।
ਨਾਲੇ ਇੱਕ ਗੱਲ ਹੋਰ ਸੁਣ ਲੈ, ਜਿਹਨੂੰ ਨਾ ਤੂੰ ਪੁੱਤ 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 ਕਹੀ ਜਾਨੀ ਆ, ਉਹਦੇ ਮੂੰਹੋਂ ਕਦੇ ਤੈਂ ਮਾਂ ਸ਼ਬਦ ਸੁਣਿਆ? ਓਏ ਉਹ ਤਾਂ ਤੈਨੂੰ ਦੇਖ ਕੇ ਖੁਸ਼ ਨਹੀਂ, ਕਹਿੰਦਾ ਕਲਮਹਿਣੀ ਆ ਕਲਮਹਿਣੀ ਮੇਰੀ ਮਾਂ।
ਮੈਂ ਤੁਹਾਡੇ ਦੋਹਾਂ ਮੂਹਰੇ ਹੱਥ ਜੋੜਦੀ ਹਾਂ, ਆਪਦੀ ਝੋਲੀ ਅੱਡਦੀ ਹਾਂ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਤੁਹਾਡੇ ਤੋਂ, ਬਸ ਮੇਰਾ ਪੁੱਤ ਮੈਨੂੰ ਮੋੜ ਦਿਓ।
ਓਹੋ, ਤੁਸੀਂ ਵੀ ਨਾ ਕਿਹਦੇ ਨਾਲ ਮੱਥਾ ਮਾਰੀ ਜਾਂਦੇ ਹੋ, ਜਿਹਨੂੰ ਅਕਲ ਨਾ ਮੌਤ। ਤੂੰ ਕੀ ਸੋਚਦੀ ਆ ਕਿ ਜੱਸ ਤੇ ਜਸ਼ਨ ਨੂੰ ਆਪਣੇ ਵੱਸ 'ਚ ਕਰਕੇ ਇਸ ਘਰ ਦੀ ਮਹਾਰਾਣੀ ਬਣ ਜਾਊਂਗੀ? ਇਹ ਸੁਪਨੇ ਭੁੱਲ ਜਾਓ ਵੱਡੇ ਭੈਣ ਜੀ। ਹਾਂ, ਤੇਰੀ ਔਕਾਤ ਇਸ ਘਰ 'ਚ ਨੌਕਰਾਣੀ ਦੀ ਆ, ਇਸ ਤੋਂ ਵੱਧ ਕੇ ਕੁਛ ਨਹੀਂ। ਆ ਜਿਹੜੇ ਦੋ ਟੁੱਕ ਰੋਟੀ ਦੇ ਮਿਲਦੇ ਆ ਨਾ, ਮੈਂ ਆਪਣੀ ਔਕਾਤ ਦਿਖਾਤੀ ਤਾਂ ਇਹ ਵੀ ਬੰਦ ਹੋ ਜਾਣਗੇ। ਸਿਰਫ ਪਾਣੀ ਦੇ ਘੁੱਟ ਤੇ ਦਿਨ ਗੁਜ਼ਾਰੀ। ਲੱਗੀ ਸਮਝ ਤੈਨੂੰ? ਚਲੋ ਜੀ।
ਆਜੋ।
ਮੇਰੇ ਵੱਡਿਆਂ ਦੇ ਇੱਕ ਗਲਤ ਫੈਸਲੇ ਨੇ ਮੇਰੀ ਸਾਰੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ, ਮੈਥੋਂ ਮੇਰਾ ਸਾਰਾ ਕੁਝ ਹੀ ਖੋ ਲਿਆ।
ਜਸ਼ਨ ਪੁੱਤ, ਕੀ ਕਰਦੀ ਆ?
ਕੁਛ ਨਹੀਂ ਮੰਮੀ ਜੀ, ਅਲਮਾਰੀ 'ਚ ਨਾ ਬਾਹਲਾ ਖਲਾਰਾ ਜਿਹਾ ਪਿਆ ਸੀਗਾ, ਉਹ ਸਮਾਰਦੀ ਸੀ।
ਚੱਲ ਵਧੀਆ, ਖਲਾਰਾ ਚੁੱਕ ਹੋ ਗਿਆ। ਹਾਂ,
ਹਾਂਜੀ, ਕੰਮ ਸੀ ਕੋਈ ਮੰਮੀ?
ਨਾ ਨਾ, ਕੰਮ ਤਾਂ ਕੋਈ ਨਹੀਂ ਸੀ। ਮੈਂ ਤਾਂ ਤੈਨੂੰ ਆਹ ਕਹਿੰਦੀ ਸੀ ਵੀ ਵਧੀਆ ਹੋਇਆ ਤੂੰ ਆਪਣੀ ਉਹ ਤਾਈ ਜਿਹੀ ਨੂੰ ਸੁਣਾਤੀਆਂ ਚਾਰ ਗੱਲਾਂ। ਉਹ ਤਾਂ ਸੋਚਦੀ ਹੋਣੀ ਆ ਵੀ ਮੈਂ ਨਾ ਸਾਰਿਆਂ ਨੂੰ ਆਪਣੀ ਬੱਸ 'ਚ ਕਰ ਲਵਾਂ ਤੇ ਆਪਣੀ ਜੁੱਤੀ ਹੇਠਾਂ ਰੱਖਾਂ।
ਹੋਰ ਮੰਮੀ ਜੀ, ਬੋਲਣਾ ਤਾਂ ਮੈਂ ਚਾਹੁੰਦੀ ਨਹੀਂ ਸੀ, ਪਰ ਨਾ ਜਦੋਂ ਗੱਲ ਜ਼ਿਆਦਾ ਵਧਾ ਲਈ ਫਿਰ ਮੈਥੋਂ ਚੁੱਪ ਹੀ ਨਹੀਂ ਰਿਹਾ ਗਿਆ।
ਚੱਲ ਪੁੱਤ, ਉਹ ਬਾਹਲੀ ਬਹੁਤ ਢੀਠ ਜਨਾਨੀ ਹੈ, ਉਹਨੂੰ ਜੋ ਮਰਜ਼ੀ ਕਹੀ ਚਲੋ, ਉਹਦੇ ਤੇ ਅਸਰ ਨਹੀਂ ਹੁੰਦਾ। ਉਹ ਤਾਂ ਪਹਿਲੇ ਦਿਨ ਤੋਂ ਹੀ ਇਹੋ ਜਿਹੀ ਆ। ਤੈਨੂੰ ਇੱਕ ਗੱਲ ਕਹਾਂ, ਜੱਸ ਕੋਲ ਨਾ ਉਹਦੀ ਬਹੁਤੀ ਗੱਲ ਨਾ ਕਰਿਆ ਕਰ, ਜੱਸ ਨੂੰ ਉਹ ਜਮਾਂ ਹੀ ਨਹੀਂ ਪਸੰਦ। ਫਿਰ ਐਵੇਂ ਜੱਸ ਗੁੱਸਾ ਕਰੂਗਾ ਕਿ ਮੇਰੇ ਕੋਲ ਉਹਦੀਆਂ ਗੱਲਾਂ ਕਰੀ ਜਾਂਦੀ ਆ। ਇਸ ਕਰਕੇ ਪੁੱਤ ਮੈਂ ਤਾਂ ਤੈਨੂੰ ਆਹੀ ਕਹਿਣ ਆਈ ਸੀ।
ਹਾਂਜੀ ਮੰਮੀ, ਉਹ ਤਾਂ ਕੋਈ ਗੱਲ ਨਹੀਂ, ਪਰ ਮੰਮੀ ਜੀ, ਮੈਂ ਤੁਹਾਨੂੰ ਇੱਕ ਗੱਲ ਪੁੱਛਾਂ? ਬੜੇ ਚਿਰ ਤੋਂ ਨਾ ਮੇਰੇ ਦਿਮਾਗ 'ਚ ਘੁੰਮੀ ਜਾਂਦੀ ਆ।
ਹਾਂ ਹਾਂ, ਪੁੱਛ ਪੁੱਤ।
ਮੰਮੀ ਜੀ, ਮੈਂ ਤਾਂ ਇਹ ਸੋਚਦੀ ਹਾਂ ਵੀ ਇਹੋ ਜਿਹੀ ਮਾਂ ਦੀ ਕਿਹੜੀ ਮਜਬੂਰੀ ਹੋ ਗਈ ਹੋਣੀ ਜਿਹਨੇ ਆਪਦੀ ਜ਼ਮੀਨ ਪਿੱਛੇ ਪੁੱਤ ਦਾ ਸੌਦਾ ਕਰ ਲਿਆ।
ਹਾਂ ਪੁੱਤ, ਇਹ ਬਹੁਤ ਡੂੰਘੀ ਗੱਲ ਹੈ। ਵਕਤ ਆਉਣ ਦੇ, ਤੈਨੂੰ ਸਾਰੀ ਸੱਚਾਈ ਤੇਰੇ ਮੂਹਰੇ ਰੱਖ ਦੇਵਾਂਗੇ, ਦੱਸਾਂਗੇ ਜ਼ਰੂਰ। ਤੂੰ ਵੀ ਸੋਚ, ਤੂੰ ਸਿਆਣੀ ਹੈ। ਜਿਹੜੀ ਮਾਂ ਆਪਣੀ ਔਲਾਦ ਦਾ ਜ਼ਮੀਨ ਪਿੱਛੇ ਸੌਦਾ ਕਰ ਸਕਦੀ ਆ, ਉਹ ਆਪਣੀ ਔਲਾਦ ਨਾਲ ਕੁਛ ਵੀ ਕਰ ਸਕਦੀ ਹੈ। ਇਹੋ ਜਿਹੀ ਮਾਂ ਨੂੰ ਨਾ ਦੁਨੀਆ ਮਾਂ ਨਹੀਂ ਕਹਿੰਦੀ, ਡੈਣ ਕਹਿੰਦੀ ਹੈ, ਡੈਣ।
ਹਾਂਜੀ ਮੰਮੀ, ਪਰ
ਪੁੱਤ ਭਰਪੁਰ ਨੂੰ ਸੈੱਟ ਖੂਚ। ਮੈਂ ਤਾਂ ਤੈਨੂੰ ਇਹ ਕਹਿਣ ਆਈ ਸੀ ਵੀ ਮਨਪ੍ਰੀਤ ਦਾ ਫੋਨ ਆਇਆ ਸੀ, ਕਿੰਨੇ ਦਿਨ ਹੋ ਗਏ ਮੈਂ ਕਹਿੰਦੀ ਨੂੰ ਤੇਰੇ ਪਿਓ ਨੂੰ ਵੀ ਮਨਪ੍ਰੀਤ ਨੂੰ ਲੈ ਆ ਜਾਂ ਮੈਨੂੰ ਮਿਲਾ ਲਿਆ ਜਾਂ ਉਹਨੂੰ ਲੈ ਆ ਜਾਂ ਮੈਨੂੰ ਮਿਲਾ ਲਿਆ, ਕੋਈ ਮੇਰੀ ਗੱਲ ਹੀ ਨਹੀਂ ਸੁਣਦਾ। ਅੱਜ ਫਿਰ ਮਨਪ੍ਰੀਤ ਦਾ ਕੁਦਰਤੀ ਤੌਰ ਤੇ ਫੋਨ ਆ ਗਿਆ, ਉਹ ਕਹਿੰਦੀ ਚੱਲ ਮੰਮੀ ਮੈਂ 2-4 ਦਿਨ ਲਾ ਜਾਂਦੀ ਆ, ਤੂੰ ਤੇ ਜੱਸ ਜਾ ਕੇ ਨਾ ਦੋਨੇ ਜਾਣੇ ਮਨਪ੍ਰੀਤ ਨੂੰ ਲੈ ਆਓ ਪੁੱਤ।
ਅੱਛਾ।
ਹਾਂ।
ਮੰਮੀ ਜੀ, ਇਹ ਕੋਈ ਕਹਿਣ ਵਾਲੀ ਗੱਲ ਆ? ਤੁਸੀਂ ਮੈਨੂੰ ਪਹਿਲਾਂ ਕਹਿ ਦਿੰਦੇ, ਅਸੀਂ ਅੱਜ ਹੀ ਜਾ ਕੇ ਲੈ ਆਉਂਦੇ ਹਾਂ ਮਨਪ੍ਰੀਤ ਨੂੰ, ਨਾਲੇ 4 ਦਿਨ ਲਾ ਜੂਗੀ ਬਹਾਨੇ ਨਾਲ।
ਚੱਲ ਕੋਈ ਨਹੀਂ। ਹਾਂ ਪੁੱਤ, ਜਿਵੇਂ ਤੁਹਾਨੂੰ ਚੰਗਾ ਲੱਗਦਾ ਨਾ ਉਵੇਂ ਕਰ ਲਓ। ਮਾੜੀ ਮੋਟੀ ਮਨਪ੍ਰੀਤ ਦੇ ਸਹੁਰੇ ਨੇ ਥੋੜੀ ਠੁੱਕ ਬਣ ਜਾਊਗੀ ਵੀ ਭਰਾ ਭਰਜਾਈ ਲੈਣ ਆਏ ਆ, ਹਨਾ?
ਹਾਂਜੀ ਮੰਮੀ, ਕੋਈ ਨਹੀਂ, ਅਸੀਂ ਲੈ ਆਉਂਦੇ ਹਾਂ।
ਹੋਰ ਪੁੱਤ, ਆਹ ਕੰਮ ਕੁੰਮ ਛੱਡ ਦੇ, ਆਹ ਵਿਹਲੀ ਫਿਰਦੀ ਆ ਆਹ ਵੱਡੀ, ਉਹਨੂੰ ਕਹਿ ਦਿੰਦੇ ਆ।
ਉਹ ਨਹੀਂ ਮੰਮੀ ਜੀ, ਹੋ ਹੀ ਗਿਆ ਬਸ, ਮਾੜੀ ਚਾਦਰ ਸੈੱਟ ਕਰਨ ਵਾਲੀ ਰਹਿੰਦੀ ਆ।
ਕੋਈ ਨਹੀਂ, ਚਾਦਰ ਚੁੱਦਰ ਉਹ ਸੈੱਟ ਕਰ ਦਿੰਦੀ, ਨਾਲੇ ਤੇਰੇ ਕਮਰੇ 'ਚ ਪੋਚਾ ਲਾ ਦਿੰਦੀ ਆ। ਫੇਰ ਕੀ ਆ ਪੁੱਤ, ਮੈਂ ਉਹਨੂੰ ਮਾਰਦੀ ਆਵਾਜ਼। ਆ ਵੱਡੇ ਭੈਣ ਜੀ, ਵੱਡੇ ਭੈਣ ਜੀ, ਆ ਬਹੂ ਦਾ ਆ ਕੇ ਕਮਰਾ ਸੈੱਟ ਕਰ ਦੇ, ਕੋਈ ਵੀ ਚੀਜ਼ ਇੱਧਰ ਉੱਧਰ ਨਹੀਂ ਹੋਣੀ ਚਾਹੀਦੀ। ਕਰ ਮੇਰੀ ਨੂੰਹ ਦਾ ਕਮਰਾ ਸੈੱਟ ਆ ਕੇ, ਇਹਨੀ ਜਾਣਾ ਕਿਤੇ। ਚੰਗਾ ਪੁੱਤ, ਹੈ ਹੋ ਜਾ ਤਿਆਰ।
ਇਹਦਾ ਹੈਂਡਲ ਪਤਾ ਨਹੀਂ ਕਿੱਥੇ ਰਹਿ ਗਿਆ।
ਉਹ ਬੱਸ ਕਰ, ਬੱਸ ਕਰ, ਤੂੰ ਗੋਡਾ ਤੜਾ ਲੇਗਾ।
ਹਾਂ, ਕੀ ਹੋ ਗਿਆ?
ਉਰੇ ਮੇਰੀ ਗੱਲ ਸੁਣ, ਇੱਧਰ ਆ ਕੇ।
ਕੀ ਹੋ ਗਿਆ?
ਨਾ ਮੈਨੂੰ ਐਂ ਦੱਸ ਵੀ ਤੂੰ ਦਾਰੂ ਛੱਡਣ ਨੂੰ ਕਿਵੇਂ ਤਿਆਰ ਹੋ ਗਿਆ, ਜਿਹੜਾ ਤੂੰ ਸਾਰੀ ਉਮਰ ਨਹੀਂ ਛੱਡ ਸਕਦਾ ਸੀ?
ਹਾਂ, ਉਹ ਜਿਹੜੇ ਕੰਮ 'ਚ ਬੰਦੇ ਦਾ ਫਾਇਦਾ ਹੋਵੇ ਨਾ, ਉਹ ਕੰਮ ਕਰਨ ਲੱਗਿਆ ਪਿੱਛੇ ਨਹੀਂ ਹਟਣਾ ਚਾਹੀਦਾ ਬੰਦੇ ਨੂੰ।
ਨਾ ਇਹ ਤਾਂ ਮੈਨੂੰ ਪਤਾ ਹੈ ਵੀ ਤੂੰ ਦਾਰੂ ਛੱਡਣ ਵਾਲਾ ਬੰਦਾ ਹੈ ਨਹੀਂ, ਪਰ ਮੈਨੂੰ ਗੱਲ ਇਹ ਦੱਸੇਗਾ ਵੀ ਹੁਣ ਆਹ ਨਵਾਂ ਡਰਾਮਾ ਤੇਰਾ ਕੀ ਚੱਲਦਾ?
ਓਏ ਹੌਲੀ ਬੋਲ, ਜਦ ਤੈਨੂੰ ਕਹਿਤਾ ਮੈਂ ਦਰ ਨੂੰ ਹੱਥ ਨਹੀਂ ਲਾਂਦਾ ਤਾਂ ਨਹੀਂ ਲਾਂਦਾ, ਗੱਲ ਖਤਮ।
ਚਲੋ ਉਹ ਤਾਂ ਠੀਕ ਹੈ, ਪਰ ਹੁਣ ਮੈਨੂੰ ਇਹ ਵੀ ਦੱਸ ਦੇ ਵੀ ਤੇਰੇ ਦਿਮਾਗ 'ਚ ਚੱਲੀ ਕੀ ਜਾਂਦਾ ਜਿਹੜੀ ਤੂੰ ਦਾਰੂ ਛੱਡਤੀ?
ਹੂੰ ਹੂੰ।
ਓਏ ਬਾਲਾ ਸਿੰਘ ਦੀਆਂ ਖੇਡਾਂ ਨੇ, ਇਹਨੂੰ ਤੂੰ ਨਹੀਂ ਜਾਣ ਸਕਦੀ। ਨਾਲੇ ਆਪਣੇ ਫਾਇਦੇ ਲਈ ਨਾ ਮੈਂ ਤੈਨੂੰ ਵੀ ਛੱਡਦਾ, ਫਿਰ ਦਾਰੂ ਕੀ ਚੀਜ਼ ਆ?
ਆਹੋ, ਸ਼ਰਮ ਤਾਂ ਨਹੀਂ ਆਉਂਦੀ? ਹੁਣ ਆਹ ਉਮਰ ਆ ਕੇ ਮੈਨੂੰ ਛੱਡੇਗਾ? ਵੇ ਤੇਰੀ ਕਿਸੇ ਨੇ ਮੇਰੇ ਬਿਨਾਂ ਢੂਹੀ ਨਹੀਂ ਮਾਰਨੀ, ਇੱਥੇ ਕੰਧਾਂ ਕੋਲਿਆਂ 'ਚ ਵੱਜਦਾ ਫਿਰੇਗਾ। ਆ ਨੂੰਹ ਪੁੱਤ ਨੇ ਨਾ ਤੇਰੀ ਜਾਤ ਨਹੀਂ ਸਹਿਣਨੀ ਮੇਰੇ ਬਿਨਾਂ।
ਉਹ ਜਦ ਤੈਨੂੰ ਪਤਾ ਹੈ ਵੀ ਮੇਰਾ ਤੇਰੇ ਬਿਨਾਂ ਸਰਦਾ ਨਹੀਂ, ਫਿਰ ਮਗਜ ਕਾਹਤੋਂ ਮਾਰਦੀ ਆ?
ਮਗਜ ਤਾਂ ਤੂੰ ਮਾਰਦਾ, ਕੁੱਤਿਆਂ ਵਾਲੀ ਭਕਾਈ ਸਾਰਾ ਦਿਨ।
ਚੱਲ ਠੀਕ ਆ, ਮੈਨੂੰ ਇੰਜਨ ਸਟਾਰਟ ਕਰ ਦੇ, ਟੋਕਾ ਕਰਨਾ ਫਿਰ।
ਕਿੰਮੀ ਯਾਰ, ਮੈਂ ਤੈਨੂੰ ਪਹਿਲਾਂ ਵੀ ਕਿੰਨੇ ਵਾਰ ਕਹਿਤਾ, ਕੋਈ ਘਰ ਘਰੇ ਲੱਭਦੇ ਕਿਰਾਏ ਤੇ।
ਨਾ ਤੈਨੂੰ ਘਰ ਦੀ ਕੀ ਲੋੜ ਪੈ ਗਈ ਓਏ?
ਉਹ ਜੇ ਲੋੜ ਆ ਤੈਨੂੰ ਤਾਂ ਹੀ ਕਹਿਣਾਗਾ, ਉਹੀ ਥੋੜੀ ਕਹੀ ਜਾਂਦਾ ਮੈਂ।
ਉਹ ਗੱਲ ਤਾਂ ਦੱਸ, ਹੋਇਆ ਕੀ? ਨਾਲੇ ਕਈ ਦਿਨਾਂ ਤੋਂ ਮੈਂ ਤੈਨੂੰ ਨੋਟ ਜਾ ਕਰ ਰਿਹਾ, ਬੜਾ ਪਰੇਸ਼ਾਨ ਜਾ ਰਹਿਣਾ। ਉਹ ਕਿਤੇ ਤੂੰ ਤਾਂ ਇਹਨੂੰ ਸੱਸੇ ਲੜਾਈ ਹੋਣ ਲੱਗ ਗਈ।
ਲੈ, ਉਹ ਪਰੇਸ਼ਾਨ ਕਾਹਨੂੰ ਆ ਮੈਂ, ਨਾਲੇ ਨੂੰਹ ਸੱਸ ਵਾਲਾ ਮਸਲਾ ਹੀ ਕੋਈ ਨਹੀਂ ਹੈਗਾ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ ਜਿਹੜੀ ਤੂੰ ਸੋਚੀ ਜਾਂਦਾ।
ਨਾਲੇ ਯਾਰ ਕਹਿਣਾ, ਨਾਲੇ ਗੱਲਾਂ ਲਗਾਉਣਾ। ਉਹ ਤੂੰ ਦੱਸਿਆ ਕਿ ਮੈਂ ਘਰੇ ਫੋਨ ਕਰਕੇ ਪੁੱਛਾਂ?
ਉਹ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੈਨੂੰ ਪਤਾ ਤਾਂ ਹੈ ਉਹ ਜਿਹੜੀ ਸਾਡੇ ਘਰ ਇੱਕ ਬੁੜੀ ਆ, ਜਿਹੜੀ ਆਪਦੇ ਆਪ ਨੂੰ ਮੇਰੀ ਮਾਂ ਕਹਿੰਦੀ ਆ, ਉਹਦਾ ਦੇਖ ਮੇਰਾ ਉਹਦੇ ਨਾਲ ਕੋਈ ਪਿਆਰ ਪੂਰ ਤਾਂ ਹੈ ਨਹੀਂ, ਪਰ ਮੈਨੂੰ ਐ ਨਹੀਂ ਸਮਝ ਆਉਂਦੀ ਕਿਉਂ ਮੇਰੇ ਵਾਰੀ ਵਾਰੀ ਮਿੰਨਤਾਂ ਤਰਲੇ 'ਚ ਕੱਢਦੀ ਰਹਿੰਦੀ ਆ ਉਹ।
ਹਾਂ ਹਾਂ, ਜੇ ਤੇਰੀਆਂ ਇੰਨੀਆਂ ਮਿੰਨਤਾਂ ਤਰਲੇ ਕੱਢਦੀ ਐ, ਇੱਕ ਵਾਰ ਬਹਿ ਕੇ ਗੱਲ ਹੀ ਸੁਣ ਲੈ, ਕੀ ਕਹਿਣਾ ਚਾਹੁੰਦੀ ਆ ਉਹ।
ਕਿੰਮੀ ਉਹ ਯਾਰ, ਜਿਹਨੂੰ ਮਾਂ ਕਹਿਣ ਨੂੰ ਰੂਹ ਨਹੀਂ ਕਰਦੀ, ਉਹਦੀ ਗੱਲ ਕਿਵੇਂ ਸੁਣ ਲਾਂ ਮੈਂ? ਮੇਰੇ ਤਾਂ ਉਹਦੇ ਮੱਥੇ ਲੱਗਣ ਨੂੰ ਜੀਅ ਨਹੀਂ ਕਰਦਾ ਹੈਗਾ।
ਉਹ ਚੱਲ ਭਰਾਵਾ, ਬਾਕੀ ਤੇਰੀ ਮਰਜ਼ੀ ਆ, ਪਰ ਜੇ ਮੇਰੀ ਇੱਕ ਵਾਰੀ ਗੱਲ ਮੰਨੇ ਨਾ ਤਾਂ ਇੱਕ ਵਾਰੀ ਬਹਿ ਕੇ ਉਹਦਾ ਪੱਖ ਵੀ ਸੁਣ ਲੈ।
ਕਿੰਮੀ ਤੈਨੂੰ ਨਹੀਂ ਸਮਝ ਇਹ ਗੱਲਾਂ ਦੀ, ਚੱਲ ਛੱਡ ਇਹ ਗੱਲਾਂ ਨੂੰ, ਤੂੰ ਮੈਨੂੰ ਐਂ ਦੱਸ ਇੱਧਰ ਕਿਵੇਂ ਗੇੜਾ ਮਾਰ ਲਿਆ ਅੱਜ?
ਉਹ ਬਸ ਕੁਛ ਨਹੀਂ, ਇੱਥੋਂ ਲੰਘਿਆ ਜਾਂਦਾ ਸੀ, ਮੈਂ ਸੋਚਿਆ ਤੈਨੂੰ ਮਿਲ ਕੇ ਚੱਲਾਂ।
ਲੈ ਇਹ ਤਾਂ ਵਧੀਆ ਕੀਤੀ, ਮੈਨੂੰ ਲੱਗਦਾ ਤਾਂ ਹੀ ਇੱਥੇ ਖੜਾ ਹੈ। ਚੱਲ ਫਿਰ ਜੇ ਖੜੀ ਗਿਆ ਤਾਂ ਚੱਲਦੇ ਆ ਕਿਤੇ।
ਆ ਕੀਤੀ ਨਾ ਯਾਰਾਂ ਵਾਲੀ ਗੱਲ। ਨਾਲੇ ਫਾਲਤੂ ਟੈਨਸ਼ਨ ਨਾ ਲਿਆ ਕਰ, ਇਹਨਾਂ ਟੈਨਸ਼ਨਾਂ ਕੁਛ ਨਹੀਂ ਰੱਖਿਆ।
ਨਹੀਂ ਕਿੰਮੀ, ਟੈਨਸ਼ਨ ਵਾਲੀ ਤਾਂ ਕੋਈ ਗੱਲ ਨਹੀਂ, ਬਸ ਊਂ ਹੀ ਕਦੇ ਕਦੇ ਐਂ ਜਿਹਾ ਜੀ ਕਰਦਾ ਨਾ ਵੀ ਘਰ-ਬਾਰ ਛੱਡ ਕੇ ਕਿਧਰੇ ਵਗ ਹੀ ਜਾਵਾਂ।
ਉਹ ਨਹੀਂ ਯਾਰ, ਆਹ ਨਿੱਕੀਆਂ ਮੋਟੀਆਂ ਗੱਲਾਂ ਤਾਂ ਘਰਾਂ 'ਚ ਹੁੰਦੀਆਂ ਰਹਿੰਦੀਆਂ ਨੇ। ਚੱਲ ਮੰਨਦਾ ਜੇ ਤੇਰਾ ਨਹੀਂ ਮਿਲ ਵਰਤੋਂ ਜੀ ਕਰਦਾ, ਇਗਨੋਰ ਮਾਰਿਆ ਕਰ ਉਹਨੂੰ।
ਉਹ ਕਿੰਮੀ ਕਿੰਨਾ ਕੁ ਇਗਨੋਰ ਮਾਰੀ ਜਾਵਾਂ ਯਾਰ, ਮੈਂ ਜਿੰਨਾ ਇਗਨੋਰ ਮਾਰਦਾ ਉਨਾ ਹੀ ਆਪਦੇ ਅਤੀਤ 'ਚ ਜਾਂਦਾ ਮੈਂ।
ਯਾਰ ਇਹ ਤਾਂ ਤੈਨੂੰ ਗੱਲ ਪਤਾ, ਹਰ ਇੱਕ ਬੰਦੇ ਦਾ ਅਤੀਤ ਹੁੰਦਾ।
ਇਹ ਤਾਂ ਮੇਰੇ ਨਾਲ ਵੀ ਇਹੀ ਹੁੰਦਾ ਗਾ। ਮੈਂ ਤਾਂ ਇਹ ਸੋਚਦਾ ਵੀ ਜੇ ਕਿਤੇ ਮੇਰੇ ਚਾਚਾ ਚਾਚੀ ਮੈਨੂੰ ਨਾ ਸਾਂਭਦੇ, ਪਤਾ ਨਹੀਂ ਮੇਰੀ ਮਾਂ ਨੇ ਮੇਰਾ ਕਿਹਦੇ ਨਾਲ ਸੌਦਾ ਕਰ ਦੇਣਾ ਸੀ। ਅੱਜ ਪਤਾ ਨਹੀਂ ਮੈਂ ਜਿਉਂਦਾ ਵੀ ਹੁੰਦਾ ਕਿ ਨਾ।
ਉਹ ਛੱਡ ਇਹਨਾਂ ਗੱਲਾਂ ਨੂੰ, ਤੇ ਨਾਲੇ ਜਿਨ੍ਹਾਂ ਗੱਲਾਂ ਦਾ ਕੋਈ ਹੱਲ ਹੀ ਨਹੀਂ ਹੈਗਾ ਉਹਨਾਂ ਬਾਰੇ ਸੋਚਣ ਦਾ ਕੋਈ ਫਾਇਦਾ ਨਹੀਂ ਹੈਗਾ। ਤੂੰ ਘੱਟੋ ਘੱਟ ਚਾਚਾ ਚਾਚੀ ਬਾਰੇ ਸੋਚ, ਜਿਨ੍ਹਾਂ ਨੇ ਤੈਨੂੰ ਪਾਲ ਪੋਸ ਕੇ ਐਡਾ ਕੀਤਾ। ਤੂੰ ਆਪ ਸੋਚ ਕੇ ਦੇਖ, ਤੈਨੂੰ ਵਿਆਹ ਤਾਂ ਹੁਣ ਜੇ ਅੱਡ ਹੁੰਦਾ ਸੋਹਣਾ ਲੱਗਦਾ ਤੂੰ।
ਓਏ ਉਹ ਤਾਂ ਤੇਰੀ ਗੱਲ ਠੀਕ ਆ ਯਾਰ, ਪਰ ਤੈਨੂੰ ਸਹੀ ਦੱਸਾਂ ਨਾ, ਮੇਰਾ ਉਹ ਘਰ ਦੇ ਅੰਦਰ ਵੜਨ ਸਾਰ ਦਮ ਘੁੱਟਣ ਲੱਗ ਜਾਂਦਾ।
ਉਹ ਤੂੰ ਛੱਡ ਇਹਨਾਂ ਗੱਲਾਂ ਨੂੰ ਯਾਰ, ਕਿੰਨੇ ਟਾਈਮ ਬਾਅਦ ਮਿਲਿਆ, ਚੱਲ ਪੈਗ ਸ਼ੈਗ ਲਾਉਣੇ ਆ, ਮੂਡ ਸੈੱਟ ਹੋਈ ਤੇਰਾ।
ਉਹ ਨਹੀਂ ਕਿੰਮੀ, ਪੈਗ ਸ਼ੈਗ ਵਾਲੀ ਰਹੀ ਗੱਲ, ਉਹ ਕਦੇ ਫੇਰ ਦੇਖਾਂਗੇ। ਮੈਂ ਨਾ ਅਸਲ 'ਚ ਭੈਣ ਨੂੰ ਲੈ ਕੇ ਆਉਣਾ ਜਾ ਕੇ।
ਉਹ ਚੱਲ ਕੋਈ ਗੱਲ ਨਹੀਂ, ਜਦੋਂ ਭੈਣ ਦਾ ਨਾਂ ਹੀ ਲੈ ਤਾਂ ਅੱਜ ਤੈਨੂੰ ਛੱਡਤਾ, ਪਰ ਬੈਠਾਂਗੇ ਜ਼ਰੂਰ ਕਿਸੇ ਦਿਨ।
ਉਹ ਕੋਈ ਗੱਲ ਨਹੀਂ ਬੈਠਣ ਬੁੱਠਣ ਵਾਲੀ, ਚੱਲ ਠੀਕ ਆ, ਮਿਲਦੇ ਆ।
ਚੱਲ ਚੱਲ ਮਿਲਦੇ ਆ, ਠੀਕ ਆ।
ਠੀਕ ਆ, ਮਾਰਦਾ ਰਿਹਾ ਕਰ ਗੇੜਾ ਛੇੜਾ।
ਜ਼ਰੂਰ ਜ਼ਰੂਰ।
ਠੀਕ ਹੈ।
ਕੀ ਗੱਲ ਓਏ, ਉਰੇ ਕਾਹਤੋਂ ਖੜੀ ਆ? ਨਾਲੇ ਹੋਇਆ ਕੀ ਆ ਤੈਨੂੰ, ਸਵੇਰ ਦੀ ਮੱਚੀ ਫਿਰਦੀ ਆ? ਮੈਂ ਚਾਹ ਮੰਗੀ ਨਾ ਤਾਂ ਚਾਹ ਦਿੱਤੀ।
ਚਾਹ ਦੀ ਜਗ੍ਹਾ ਤੇ ਤੈਨੂੰ ਦਾਰੂ ਦੇ ਦਿਆ ਕਰਾਂ, ਸ਼ਾਇਦ ਉਹਦੇ ਨਾਲ ਤੇਰਾ ਕੰਮ ਚੱਲ ਜੇ, ਕਿਉਂਕਿ ਮੈਨੂੰ ਪਤਾ ਤੂੰ ਦਾਰੂ ਤੋਂ ਬਿਨਾਂ ਤਾਂ ਰਹਿਣਾ ਹੀ ਨਹੀਂ ਹੈਗਾ। ਅੱਗੇ ਤਾਂ ਚੱਲ ਆਥਣ ਕੋਈ ਰਾਤ ਨੂੰ ਕੋਈ ਤੇਰਾ ਕੰਮ ਹੁੰਦਾ ਸੀ ਦਾਰੂ ਪੀਣ ਵਾਲਾ, ਹੁਣ ਤਾਂ ਤੂੰ ਦਿਨ ਦਿਹਾੜੇ ਵੀ ਇਹ ਕੰਮ ਸ਼ੁਰੂ ਕਰਤਾ, ਡੱਕਦਾ ਤੇ ਘਰੇ ਆ ਜਾਂਦਾ ਬੂਥਾ ਚੱਕ ਕੇ।
ਓ ਯਾਰ ਮਨਪ੍ਰੀਤ, ਤੂੰ ਐਵੇਂ ਨਾ ਭਖਿਆ ਕਰ, ਮੇਰੀ ਗੱਲ ਸੁਣ। ਉਹ ਤਾਂ ਤੈਨੂੰ ਪਤਾ ਉਹ ਦੋਸਤਾਂ 'ਚ ਬਹਿ ਕੇ ਚਾਰ ਪੈਗ ਵੱਧ ਲੱਗ ਗਏ, ਬਸ ਤਾਂ ਹੋ ਗਿਆ ਯਾਰ। ਅੱਗੇ ਮੈਂ ਦਿਨੇ ਕਿੰਨੀ ਕੁ ਪੀਨਾ? ਨਾਲੇ ਤੈਨੂੰ ਪਤਾ ਤਾਂ ਹੈਗਾ ਦਾਰੂ ਬਿਨਾਂ ਮੇਰਾ ਸਰਦਾ ਨਹੀਂ।
ਇਹ ਤਾਂ ਮੈਨੂੰ ਚੰਗੀ ਤਰ੍ਹਾਂ ਪਤਾ ਵੀ ਤੇਰਾ ਦਾਰੂ ਬਿਨਾਂ ਨਹੀਂ ਸਰਦਾ, ਪਰ ਮੇਰੇ ਬਿਨਾਂ ਤਾਂ ਸਰਦਾ ਨਾ। ਤੂੰ ਮੈਨੂੰ ਸਾਫ਼-ਸਾਫ਼ ਕਹਿ ਦੇ ਵੀ ਮੈਂ ਦਾਰੂ ਬਿਨਾਂ ਤਾਂ ਨਹੀਂ ਰਹਿ ਸਕਦਾ, ਪਰ ਤੇਰੇ ਬਿਨਾਂ ਰਹਿ ਸਕਦਾ।
ਯਾਰ ਮਨਪ੍ਰੀਤ, ਤੂੰ ਮੇਰੀ ਗੱਲ ਸੁਣਦੀ ਕਿਉਂ ਨਹੀਂ? ਦੇਖੀ ਐਂ ਕਾਹਤੋਂ ਕਰਦੀ ਹੁੰਦੀ ਆ? ਨਾ ਮੇਰਾ ਤੇਰੇ ਬਿਨਾਂ ਸਰੇ ਤੇ ਨਾ ਦਾਰੂ ਬਿਨਾਂ। ਬਸ ਮੇਰੇ ਦੋ ਹੀ ਕਮਜ਼ੋਰੀਆਂ ਨੇ, ਇੱਕ ਤੂੰ ਤੇ ਦੂਜੀ ਦਾਰੂ।
ਤਾਰੀ, ਮੇਰੀ ਗੱਲ ਸੁਣ, ਤੂੰ ਕਿਉਂ ਆਪਦੇ ਬੁੱਢੇ ਮਾਂ-ਬਾਪ ਦੀ ਜ਼ਿੰਦਗੀ ਖਰਾਬ ਕਰਨ ਤੇ ਲੱਗ ਰਿਹਾ? ਚੱਲ ਮੇਰੀ ਤਾਂ ਜਿਹੜੀ ਜ਼ਿੰਦਗੀ ਗਲੀ ਆ ਗਲੀ ਆ, ਉਹਨਾਂ ਬਾਰੇ ਤਾਂ ਕੁਛ ਸੋਚ ਲੈ, ਉਹਨਾਂ ਨੂੰ ਕਿਉਂ ਬੁੱਢੇ ਬਾਰੇ ਰੋਲਦਾ?
ਮੈਂ ਕਿਸੇ ਨੂੰ ਨਹੀਂ ਰੋਲਦਾ ਮਨਪ੍ਰੀਤ, ਸਾਰਾ ਕੁਛ ਠੀਕ ਕਰ ਦੂੰਗਾ ਯਾਰ ਹੌਲੀ ਹੌਲੀ। ਚੱਲ ਛੱਡ, ਨਾਲੇ ਐਵੇਂ ਨਾ ਖੰਡਵੇਂ ਸਰੀਰ ਤੂੰ ਉਹ ਕਰਿਆ ਕਰ। ਮੈਂ ਨਾ
ਤੂੰ ਨਾ ਬਾਲੇ ਪਲੀਜ਼ ਮਿੱਠੇ ਪੋਚੇ ਜੇ ਨਾ ਮਾਰਿਆ ਕਰ ਮੈਨੂੰ। ਜਿੰਨੀ ਕੁ ਗੱਲ ਤੈਨੂੰ ਕਹਿੰਦੇ ਹੁੰਦੇ ਆ, ਤੂੰ ਉਨੀ ਕੁ ਕਰ ਲਿਆ ਕਰ, ਇਹੀ ਬਹੁਤ ਹੈ ਸਾਡੇ ਲਈ ਤਾਂ।
ਮਿੱਠੇ ਪੋਚੇ ਨਹੀਂ ਮਾਰਦਾ। ਤੇਰੀ ਮੰਮੀ ਦਾ ਫੋਨ ਆਇਆ ਸੀ, ਲੈ ਗੱਲ ਕਰ ਲਾ ਮਾੜਾ ਜਿਹਾ। ਮੈਂ ਤਾਂ ਤਾਂ ਤੈਨੂੰ ਬੁਲਾਈ ਜਾਂਦਾ, ਹਾਕਾਂ ਮਾਰ ਮਾਰ ਕੇ ਗਲ ਪੜਾਉਣ ਵਾਲਾ ਕਰ ਰੱਖਿਆ, ਨਾ ਤੂੰ ਸੁਣੇ।
ਹੈਲੋ, ਹਾਂਜੀ ਮੰਮੀ, ਕੀ ਹਾਲ ਆ? ਓਹੋ ਮੰਮੀ, ਇਹ ਤਾਂ ਮੈਨੂੰ ਯਾਦ ਹੀ ਨਹੀਂ ਰਿਹਾ। ਵੈਸੇ ਵੀ ਮੇਰੇ ਫੋਨ ਦਾ ਨਾ ਰਿਚਾਰਜ ਖਤਮ ਹੋ ਰਿਹਾ, ਬਸ ਮੈਂ ਰਿਚਾਰਜ ਕਰਵਾਉਣਾ ਹੀ ਸੀ, ਅੱਜ ਨਹੀਂ ਤਾਂ ਕੱਲ। ਬਸ ਮੰਮੀ, ਮੈਂ ਵੀ ਠੀਕ ਆ। ਨਾਲੇ ਤੁਸੀਂ ਅੱਜ ਇਹਨਾਂ ਦੇ ਨੰਬਰ ਤੇ ਫੋਨ ਕਿਵੇਂ ਲਾ ਲਿਆ, ਮੇਰੇ ਫੋਨ ਤੇ ਨਹੀਂ ਲਾਇਆ? ਹਾਂਜੀ ਮੰਮੀ, ਠੀਕ ਆ, ਚਲੋ ਓਕੇ।
ਨਾ ਕੀ ਗੱਲ, ਹੁਣ ਤੂੰ ਮੈਨੂੰ ਛੱਡ ਕੇ ਪਿੰਡ ਜਾਏਂਗੀ? ਹੈ?
ਤੈਨੂੰ ਛੱਡ ਕੇ ਨਹੀਂ ਚੱਲੀ, ਸਿਰਫ 4 ਦਿਨ ਆਪਦੇ ਪੇਕੇ ਲਾਉਣ ਚੱਲੀ ਆ, ਉਹ ਵੀ ਜੇ ਤੂੰ ਮੈਨੂੰ ਚੈਨ ਦੇ ਲਾਉਣ ਦੇ ਦੇਂਗਾ।
ਹਾਂ।
ਨਾਲੇ ਪਰੇ ਹੋ, ਮੇਰੇ ਤਾਂ ਭਰਾ ਭਰਜਾਈ ਨੇ ਆਉਣਾ, 3600 ਕੰਮ ਆ ਮੈਨੂੰ। ਤੂੰ ਤਾਂ ਵਿਹਲਾ ਹੈਗਾ, ਤੇਰੇ ਕੋਲ ਤਾਂ ਮੂਤ ਪੀਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ।
ਲੈ, ਪਹਿਲਾਂ ਉਰੇ ਖੜੀ ਤੀ, ਉਦੋਂ ਤਾਂ ਕੰਮ ਯਾਦ ਨਹੀਂ ਆਇਆ, ਹੁਣ ਛੇਤੀ ਕੰਮ ਯਾਦ ਆ ਗਏ। ਚੱਲ ਹੁਣ ਕੁਛ ਵੀ ਹੈ, ਫਿਰ ਵੀ ਕਰਦੀ ਤਾਂ ਹੈਗੀ ਹੈ ਮੇਰਾ।
ਦੇਖਗਾ,
ਹੂੰ।
ਹਿੰਮਤ ਹੈ ਨਹੀਂ ਮਾੜੀ ਮੋਟੀ, ਇਹਨੂੰ ਭਰ ਲੈ ਕੈਂਪਰ ਨੂੰ ਉੱਥੋਂ। ਕਿਵੇਂ ਦੇਖੀ ਡੇਟਾ ਐ ਨਹੀਂ ਇਹ ਜੋ ਪਾਣੀ ਹੋਰ ਆਉਂਦਾ।
ਇਹ ਤਾਂ ਭਰ ਲੂੰਗਾ, ਪਹਿਲਾਂ ਮੈਨੂੰ ਇੱਕ ਗੱਲ ਦੱਸ, ਉਹਨੂੰ ਕੀ ਹੋ ਰਿਹਾ ਹੈਗਾ?
ਕਿਹਨੂੰ?
ਉਹਨੂੰ, ਮਨਪ੍ਰੀਤ ਨੂੰ।
ਕਿਉਂ, ਕੀ ਹੋਣਾ ਸੀ ਉਹਨੂੰ?
ਉਹ ਪਿੰਡ ਜਾਣ ਨੂੰ ਕਾਹਤੋਂ ਤਿਆਰ ਹੋ ਰਹੀ ਹੈ?
ਬੁੱਝ ਦਿਮਾਗ ਦਿਆ, ਜੇ ਉਹ ਪੇਕੀ ਜਾਊਗੀ ਤਾਂ ਕੁਛ ਲੈ ਕੇ ਹੀ ਆਊਗੀ। ਮੈਂ ਤਾਂ ਕਹਿੰਦੀ ਸੀ ਤੂੰ ਵੀ ਨਾਲ ਹੀ ਜਾ।
ਮੈਂ ਉੱਥੇ ਕੀ ਕਰੂੰਗਾ ਹੁਣ?
ਕਰਨਾ ਕੀ ਆ ਉੱਥੇ ਬੇ? ਆਖਰਕਾਰ ਤੂੰ ਵੀ ਆਪਦੀ ਮਾੜੀ ਮੋਟੀ ਖਾਤਰਦਾਰੀ ਕਰਾ ਸਹੁਰਿਆਂ ਤੋਂ, ਫੇਰ ਵੀ ਉਹਨਾਂ ਦਾ ਕੱਲਾ ਕੱਲਾ ਜਵਾਈ ਐ ਤੂੰ।
ਨਾਲੇ ਮੇਰੀ ਗੱਲ ਸੁਣ।
ਹਾਂ ਬਾਪੂ।
ਸਹੁਰੇ ਜਾਏਗਾ ਨਾ, ਪਰ ਉੱਥੋਂ ਖਾਲੀ ਹੱਥ ਨਾ ਮੁੜੀ, ਕੁਛ ਨਾ ਕੁਛ ਲੈ ਕੇ ਆਈ, ਸਮਝ ਗਿਆ?
ਬਾਪੂ, ਕਿਉਂ ਫਿਕਰ ਕਰਦਾ? ਪਹਿਲੀ ਗੱਲ ਤਾਂ ਮੈਂ ਛੇਤੀ ਸਹੁਰੇ ਜਾਂਦਾ ਨਹੀਂ, ਜੇ ਵਗ ਵੀ ਗਿਆ ਤਾਂ ਉਹਨਾਂ ਨੂੰ ਕਿਵੇਂ ਲੁੱਟਣਾ ਹੈ, ਕਿਹੜੇ ਢੰਗ ਨਾਲ ਲੁੱਟਣਾ ਹੈ, ਇਹ ਤਾਂ ਮੈਨੂੰ ਪਤਾ ਹੀ ਹੈ। ਉਹ ਫਿਰ ਵੀ ਮੈਂ ਤੇਰਾ ਪੁੱਤ ਹਾਂ।